Punjab ਦੇ ਵਿੱਚ ਇੰਨੀ ਦਿਨੀ ਕਿਸਾਨ ਮੰਚ ਦੀ, ਕਿਸਾਨ ਪਲੇਟਫਾਰਮ ਦੀ ਵੱਡੇ ਪੱਧਰ ਉੱਤੇ ਚਰਚਾ ਹੈ ਤੇ ਪਿਛਲੇ ਸਮੇਂ ਇਹ ਵੀ ਇੱਕ ਚਰਚਾ ਤੁਰੀ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਇੰਨੀ ਦਿਨੀ ਸੰਘਰਸ਼ ਉੱਤੇ ਨੇ, ਕਿਤੇ ਨਾ ਕਿਤੇ ਕੋਈ ਸਿਆਸਤ ਤਾਂ ਨਹੀਂ ਖੇਡ ਰਹੀਆਂ। ਇਸ ਚਰਚਾ ਤੋਂ ਬਾਅਦ ਕਿਸਾਨ ਸੰਘਰਸ਼ ਕਹਿ ਲਈਏ ਕਿ Delhi ਕੂਚ ਵਾਲਾ ਪ੍ਰੋਗਰਾਮ ਇੱਕ ਧਿਰ ਵੱਲੋਂ ਉਹ ਅੱਗੇ ਵੱਧਦਾ। ਲੰਘੇ ਕੱਲ੍ਹ ਜਬਰੀ ਉਸ ਨੂੰ ਪੁਲਿਸ ਫੋਰਸ ਦੇ ਬਲਾਂ ਨਾਲ ਰੋਕ ਲਿਆ ਜਾਂਦਾ ਤੇ ਉਸ ਦੇ ਧਿਰ ਵੱਲੋਂ ਕਹਿ ਕਹਿ ਲਈਏ ਕਿ ਦੋ ਦਿਨ ਮੁਲਤਵੀ ਕਰ ਦਿੱਤਾ ਗਿਆ, ਭਲਕੇ ਤੇਈ ਨੂੰ ਉਹਦੇ ਤੇ ਫਿਰ ਫੈਸਲਾ ਲੈਣਾ ਹੈ Delhi ਕੂਚ ਦਾ ਪ੍ਰੋਗਰਾਮ। ਦੂਜੇ ਬੰਨੇ SKM ਸਿਆਸੀ ਜਿਹੜੀ ਵੱਜਦੀ ਹੈ, ਉਸ ਵੱਲੋਂ ਅੱਜ ਇੱਕ ਚੰਡੀਗੜ੍ਹ ਬੈਠਕ ਸੀ ਦੇਸ਼ ਵਿਆਪੀ, ਉਹਦੇ ਵਿੱਚ ਕੀ ਕੀ ਫੈਸਲੇ ਲਏ ਗਏ ਨੇ। ਕਹਿ ਲਈਏ ਕਿ ਜਿਵੇਂ ਪਿਛਲੇ ਸਮੇਂ ਚਰਚਾ ਚੱਲਦੀ ਰਹੀ ਕਿਸਾਨ ਮੰਚ ਨੂੰ ਲੈ ਕੇ, ਪਲੇਟਫਾਰਮ ਨੂੰ ਲੈ ਕੇ ਕਿ ਕਿਤੇ ਕੋਈ ਸਿਆਸਤ ਤਾਂ ਨਹੀਂ ਹੋ ਰਹੀ ਕਿਸਾਨਾਂ ਦੇ ਨਾਲ ਜਾਂ ਪੰਜਾਬੀਆਂ ਦੇ ਨਾਲ ਜਾਂ Punjab ਦੇ ਨਾਲ, ਕਿਉਂਕਿ ਦੋਨੇ ਧਿਰਾਂ ਇਸ ਵੇਲੇ ਵੱਜ ਰਹੀਆਂ ਨੇ, ਇੱਕ ਧਿਰ ਸਿਆਸੀ ਤੇ ਦੂਜੀ ਗੈਰ ਸਿਆਸੀ। Delhi ਕੂਚ ਵਾਲਾ ਪ੍ਰੋਗਰਾਮ ਕਿਸਾਨੀ ਮੰਗਾਂ ਨੂੰ ਲੈ ਕੇ, ਮੰਗਾਂ ਵੀ ਉਹ ਹੀ ਨੇ ਜਿਹੜੀਆਂ ਤਿੰਨ ਖੇਤੀ ਕਾਨੂੰਨਾਂ ਵੇਲੇ ਰਹਿੰਦੀਆਂ ਮੰਗਾਂ, ਤੇ ਮੰਗਾਂ ਖੈਰ ਸਾਰੇ ਕਿਸਾਨਾਂ ਦੀਆਂ, ਕਿਸਾਨ ਧਿਰਾਂ ਦੀਆਂ ਸਾਂਝੀਆਂ ਨੇ। Delhi ਕੂਚ ਦਾ ਪ੍ਰੋਗਰਾਮ ਦਿੱਤਾ ਹੈ ਸੰਯੁਕਤ Kisan Morcha ਗੈਰ ਸਿਆਸੀ, ਜਿਹਦੀ ਅਗਵਾਈ Jagjit Singh Dallewal ਕਰ ਰਹੇ ਨੇ, ਤੇ ਨਾਲ ਕਿਸਾਨ ਮਜ਼ਦੂਰ ਮੋਰਚਾ ਹੈ ਜਿਹਦੇ ਵਿੱਚ Sarvan Singh Pandher ਹੋਰੀ ਤੇ ਹੋਰ ਵੱਡੇ ਆਗੂ ਸ਼ਾਮਲ ਨੇ। ਦੂਜੇ ਬੰਨੇ SKM ਜਿਹਦੇ ਵਿੱਚ ਬਲਵੀਰ ਸਿੰਘ ਰਾਜੇਵਾਲ, ਡਾਕਟਰ ਦਰਸ਼ਨਪਾਲ, ਕਾਦੀਆਂ ਸਾਹਿਬ ਤੇ ਹੋਰ ਰਮਿੰਦਰ ਸਿੰਘ ਪਟਿਆਲਾ ਜਾਂ ਹੋਰ ਬਹੁਤ ਸਾਰੇ ਆਗੂ ਨੇ। ਖੈਰ, ਅੱਜ SKM ਸਿਆਸੀ ਦੀ ਬੈਠਕ ਹੁੰਦੀ ਹੈ ਚੰਡੀਗੜ੍ਹ। ਉਸ ਬੈਠਕ ਦੇ ਵਿੱਚ ਕੀ ਕੁਝ ਹੋਇਆ ਤੇ Delhi ਕੂਚ ਪ੍ਰੋਗਰਾਮ ਕਿਤੇ ਪ੍ਰਭਾਵਿਤ ਤਾਂ ਨਹੀਂ ਹੋਏਗਾ ਜਿਹੜਾ SKM ਨੇ ਪ੍ਰੋਗਰਾਮ ਦਿੱਤਾ? ਇਸ ਸਾਰੀ ਗੱਲਬਾਤ ਵਾਸਤੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਅੱਜ ਜੁੜੇ ਨੇ ਉੱਘੇ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਡਾਕਟਰ ਸਾਹਿਬ ਤੁਹਾਡਾ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਗੱਲ ਕਿਸਾਨ ਮੰਚ ਦੀ ਹੀ ਵੱਡੇ ਪੱਧਰ ਉੱਤੇ ਤੁਰ ਰਹੀ ਹੈ। ਲੰਘੇ ਕੱਲ ਵੱਡੇ ਅੱਥਰੂ ਗੈਸ ਗੋਲਿਆਂ, ਰਬੜ ਦੀਆਂ ਗੋਲੀਆਂ ਦੇ ਨਾਲ Punjab ਦੇ ਇੱਕ ਕਿਸਾਨ ਪੁੱਤਰ ਨੇ ਸ਼ਹਾਦਤ ਵੀ ਦਿੱਤੀ ਹੈ, ਸ਼ੁਭਕਰਮਨ ਸਿੰਘ ਨੇ। ਖੈਰ, ਸੰਘਰਸ਼ ਅਗਲੇ ਪੜਾਅ ਵੱਲ ਵੱਧ ਰਹੇ ਨੇ। ਇੱਕ ਬੰਨੇ SKM ਸਿਆਸੀ ਹੈ, ਦੂਜੇ ਬੰਨੇ ਗੈਰ ਸਿਆਸੀ। ਖੈਰ, SKM ਜਿਹੜਾ ਵੱਜਦਾ ਹੈ ਸਿਆਸੀ, ਅੱਜ ਉਸ ਦੀ ਚੰਡੀਗੜ੍ਹ ਬੈਠਕ ਹੁੰਦੀ ਹੈ। ਡਾਕਟਰ ਸਾਹਿਬ ਦੱਸਿਓ ਭਲਾ ਉਸ ਬੈਠਕ ਦੇ ਵਿੱਚ ਕਿਹੜੇ-ਕਿਹੜੇ ਨਿਰਣੇ ਲਏ ਗਏ ਨੇ ਤੇ ਉਹ ਨਿਰਣੇ ਕਿਉਂ ਲਏ ਗਏ ਨੇ, ਕੀ ਵਜ੍ਹਾ ਰਹੀ ਹੈ ਅਜਿਹੇ ਨਿਰਣੇ ਲੈਣ ਦੀ? ਕਿਉਂਕਿ ਪਿਛਲੇ ਸਮੇਂ SKM ਦੀਆਂ ਜਿਹੜੀਆਂ ਜੁੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਵੱਖ-ਵੱਖ ਪ੍ਰੋਗਰਾਮ ਪਿਛਲੇ ਸਮੇਂ ਜਿਹੜੇ ਆਪਣੇ ਦਿੱਤੇ ਹੋਏ ਸੀ ਉਹ ਸਾਰੇ ਰੱਦ ਕਰ ਦਿੱਤੇ ਨੇ ਤੇ ਹੁਣ ਇੱਕ ਨਵੇਂ ਪ੍ਰੋਗਰਾਮ ਉਲੀਕੇ ਉਲੀਕੇ ਨੇ। ਉਹ ਕਿਹੜੇ-ਕਿਹੜੇ ਉਲੀਕੇ ਨੇ ਤੇ ਕਿਉਂ ਉਲੀਕੇ ਨੇ, ਪਿਛਲੇ ਕੋਈ ਵਜ੍ਹਾ ਹੈ ਜਿਹੜੀ ਆਪਾਂ ਫੜਨੀ ਹੈ। ਜੀ ਡਾਕਟਰ ਸਾਹਿਬ ਦੱਸਿਓ ਭਲਾ ਕਿਹੜੇ-ਕਿਹੜੇ ਪ੍ਰੋਗਰਾਮ SKM ਸਿਆਸੀ ਨੇ, ਕਿਤੇ ਕੋਈ ਸਿਆਸਤ ਨਹੀਂ, ਦੱਸਿਓ
ਭਿੰਡਰ ਸਾਹਿਬ। ਜਿਵੇਂ ਕਿ ਕਿਸਾਨ ਅੰਦੋਲਨ ਪਿਛਲੇ ਦਿਨਾਂ ਤੋਂ ਭਖ ਰਿਹਾ, ਪਰ ਇਹਦੇ ਵਿੱਚ ਜਿਹੜੀ ਕੱਲ ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਜਿਹੜਾ ਇੱਕ ਨੌਜਵਾਨ ਸ਼ੁਭਕਰਨ ਦੀ ਮੌਤ ਹੋਈ ਹੈ ਗੋਲੀ ਚੱਲਣ ਦੇ ਨਾਲ, ਇਹ ਬੜੀ ਮੰਦਭਾਗੀ ਹੈ, ਕਿਉਂਕਿ ਦੇਸ਼ ਲਈ ਵੀ, ਕੌਮ ਲਈ ਵੀ, ਸਮੁੱਚੇ ਕਿਸਾਨੀ ਵਰਗ ਲਈ ਵੀ, ਤੇ ਇਹ ਬਹੁਤ ਹੀ ਮਾੜਾ ਹੋਇਆ ਤੇ ਪਰਿਵਾਰ ਲਈ ਵੀ ਬਹੁਤ ਮਾੜਾ ਹੋਇਆ।
ਜੀ। ਹੂੰ
ਇਸ ਸੰਬੰਧ ਦੇ ਵਿੱਚ ਸਾਰੀਆਂ ਧਿਰਾਂ ਚਿੰਤਤ ਨੇ, ਸਾਰੀਆਂ ਰਾਜਸੀ ਪਾਰਟੀਆਂ ਵੀ ਚਿੰਤਤ ਨੇ, ਇਹਨਾਂ ਨੇ ਆਪਣਾ ਆਪਣਾ ਸ਼ੋਕ ਵਿਅਕਤ ਕੀਤਾ ਤੇ ਸੰਯੁਕਤ Kisan Morcha ਸਿਆਸੀ ਨੇ ਅੱਜ ਆਪਣੀ ਮੀਟਿੰਗ ਕਰਕੇ ਇਸ ਸੰਬੰਧ ਦੇ ਵਿੱਚ ਮੰਗ ਕੀਤੀ ਹੈ ਕਿ ਜ਼ਿੰਮੇਵਾਰ ਅਫਸਰਾਂ ਦੇ ਉੱਪਰ, ਜ਼ਿੰਮੇਵਾਰ ਅਧਿਕਾਰੀਆਂ ਦੇ ਉੱਪਰ ਤਿੰਨ ਸੌ ਦੋ ਦਾ ਪਰਚਾ ਦਰਜ ਹੋਵੇ ਅਤੇ ਤੇਈ ਫਰਵਰੀ,
ਜਿਨ੍ਹਾਂ ਨੇ ਕਿਸਾਨ ਪੁੱਤਰ ਸ਼ੁਭਕਰਮਨ ਸਿੰਘ ਨੂੰ ਗੋਲੀਆਂ ਮਾਰੀਆਂ ਨੇ, ਜਿਹੜੇ ਉਹ ਜ਼ਿੰਮੇਵਾਰ ਨੇ, ਉਹਨਾਂ ਦੀ ਗੱਲ ਕਰ ਰਹੇ ਹੋ ਡਾਕਟਰ ਸਾਹਿਬ? ਜੀ
ਹਾਂਜੀ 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 ਪਿੰਡ ਸਾਹਿਬ, ਇਹ ਮੰਗ ਕੀਤੀ ਹੈ ਉਹਨਾਂ ਨੇ ਤੇ ਨਾਲ ਹੀ ਉਹਨਾਂ ਨੇ ਇਹ ਮੰਗ ਕੀਤੀ ਹੈ, ਪ੍ਰੋਗਰਾਮ ਦਿੱਤਾ ਕਿ ਤੇਈ ਫਰਵਰੀ ਨੂੰ ਦੇਸ਼ ਦੇ ਗ੍ਰਹਿ ਮੰਤਰੀ ਦੇ ਪੁਤਲੇ ਸਾੜੇ ਜਾਣਗੇ ਤੇ ਇਸ ਤੋਂ ਬਾਅਦ ਛੱਬੀ ਫਰਵਰੀ ਨੂੰ ਟਰੈਕਟਰ ਮਾਰਚ ਕੀਤਾ ਜਾਊਗਾ ਰੋ ਹਾਈਵੇ ਦੇ ਉੱਪਰ।
ਜੀ ਹੂੰ ਹੂੰ ਹੂੰ
ਇਸ ਤਰ੍ਹਾਂ ਦਾ ਪ੍ਰੋਗਰਾਮ,
ਛੱਬੀ ਮਾਰਚ ਨੂੰ ਹਾਈਵੇ ਉੱਤੇ, ਮੁੱਖ ਹਾਈਵੇ ਉੱਤੇ ਟਰੈਕਟਰ ਮਾਰਚ। ਜੀ
ਹਾਂਜੀ, ਇਸ ਤਰ੍ਹਾਂ ਦਾ ਇਹ ਪ੍ਰੋਗਰਾਮ ਇਹਨਾਂ ਨੇ ਦਿੱਤੇ ਨੇ ਜਿਹੜੇ ਕਿ
ਹੂੰ ਕਹਿਣ ਦਾ ਭਾਵ ਕਿ ਜਿਹੜਾ SKM ਗੈਰ ਸਿਆਸੀ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਸੀ Delhi ਕੂਚ ਦਾ, ਅੱਗੇ ਪੁਲਿਸ ਵਾਲਿਆਂ ਨੇ ਰੋਕ ਲਿਆ, ਕਿਸਾਨਾਂ ਉੱਤੇ ਤਸ਼ੱਦਦ ਹੋਇਆ, ਇੱਕ ਕਿਸਾਨ ਨੂੰ ਸ਼ਹੀਦੀ ਵੀ ਦੇਣੀ ਪਈ, ਕਈ ਫੱਟੜ ਨੇ, ਜ਼ਖਮੀ ਨੇ। ਉਹ ਉਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਜਾਂ ਉਸ ਜਿਹੜਾ ਸੰਘਰਸ਼ Delhi ਕੂਚ ਵਾਲਾ, ਉਹਦੀ ਹਮਾਇਤ ਦੇ ਵਿੱਚ SKM ਨੇ ਅਜਿਹੇ ਫੈਸਲੇ ਲਏ ਨੇ ਅੱਜ।
ਭਿੰਡਰ ਸਾਹਿਬ, ਚਾਹੀਦਾ ਤਾਂ ਇਹ ਹੈ ਬਿਲਕੁਲ ਕਿ ਉਹ ਜਦ ਕਿ ਇੰਨੀ ਵੱਡਾ ਸੰਘਰਸ਼ ਚੱਲ ਰਿਹਾ ਹੋਵੇ, ਇਹਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਕਮੱਤ ਹੋ ਕੇ ਆਪੋ ਆਪਣੇ ਹੱਕਾਂ ਦੇ ਲਈ ਲੜਨਾ ਚਾਹੀਦਾ, ਕਿਸਾਨਾਂ ਦੇ ਨਾਲ ਖੜਨਾ ਚਾਹੀਦਾ। ਪਰੰਤੂ ਜਿਸ ਤਰ੍ਹਾਂ ਦੇ ਪ੍ਰੋਗਰਾਮ,
ਡਾਕਟਰ ਸਾਹਿਬ ਡਾਕਟਰ ਸਾਹਿਬ ਡਾਕਟਰ ਸਾਹਿਬ ਜਿਵੇਂ ਕਿ ਬਾਕੀ ਪ੍ਰੋਗਰਾਮ ਚਲੋ ਉਹਨਾਂ ਨੇ ਕਹਿ ਦਿੱਤਾ ਵੀ ਕਿ ਉਹ ਜਿਹੇ ਜ਼ਿੰਮੇਵਾਰ ਜਿਹੜੇ ਸ਼ਹੀਦ ਕਿਸਾਨ ਹੋਇਆ, ਜਿਹੜੇ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਉਹ ਗੋਲਾ ਬਰੂਦ ਚਲਾਇਆ, ਉਹਦੇ ਤੇ ਤਿੰਨ ਸੌ ਦੋ ਦਾ ਪਰਚਾ ਹੋਏ, ਕਾਰਵਾਈ ਹੋਏ, ਵੱਡੀ ਜਾਇਜ਼ ਮੰਗ ਏ ਤੇ ਉਸ ਕਿਸਾਨ ਸੰਘਰਸ਼ ਦੀ ਹਮਾਇਤ ਵੀ ਹੈ। ਤੇ ਨਾਲ ਗ੍ਰਹਿ ਮੰਤਰੀ ਦੇ ਪੁਤਲੇ ਫੂਕਣ ਦੀ ਗੱਲ ਕੀਤੀ ਹੈ, ਚਲੋ ਰੋਸ ਪ੍ਰੋਗਰਾਮ ਹੈ, ਹੁੰਦਾ ਵੀ ਹੈ। ਤੇ ਨਾਲ ਜਿਹੜਾ ਛੱਬੀ ਫਰਵਰੀ ਨੂੰ ਮੁੱਖ Highway ਉੱਤੇ ਜਿਹੜਾ Tractor ਮਾਰਚ, ਉਹਦੀ ਨਹੀਂ ਸਮਝ ਆਉਂਦੀ, ਕਿਉਂਕਿ Tractor ਤਾਂ ਪਹਿਲਾਂ ਹੀ Delhi ਕੂਚ ਨੂੰ ਪਿੰਡਾਂ ਵਿੱਚੋਂ ਨਿਕਲ ਕੇ ਸੜਕਾਂ ਉੱਤੇ ਖੜੇ ਨੇ, ਤੇ ਇਹਨਾਂ ਨੇ ਸੜਕਾਂ ਉੱਤੇ ਘੁਮਾਉਣ ਦਾ ਇਹ ਵਜ੍ਹਾ ਨਹੀਂ ਸਮਝ ਆਈ ਡਾਕਟਰ ਸਾਹਿਬ, ਕੀ ਕੋਈ ਸਿਆਸਤ ਤਾਂ ਨਹੀਂ?
ਭਿੰਡਰ ਸਾਹਿਬ, ਦੇਖਣ ਤੋਂ ਤਾਂ ਇਹੋ ਲੱਗਦਾ ਵੀ ਕੋਈ ਨਾ ਕੋਈ ਆਪਸੀ ਇਹਨਾਂ ਦੀ ਜਾਂ ਤਾਂ ਤਾਲਮੇਲ ਨਹੀਂ ਬੈਠ ਰਿਹਾ, ਕਿਉਂਕਿ ਤੇਈ ਫਰਵਰੀ ਨੂੰ ਹੀ ਸ਼ਾਮ ਨੂੰ SKM ਗੈਰ ਸਿਆਸੀ ਨੇ ਆਪਣਾ ਅਗਲਾ ਪ੍ਰੋਗਰਾਮ ਦੇਣਾ, ਜਿਹੜਾ ਕਿ ਉਹਨਾਂ ਨੇ ਦੋ ਦਿਨ ਦੇ ਲਈ ਸਥਗਿਤ ਕੀਤਾ ਹੋਇਆ ਸੀ Delhi ਕੂਚ ਦਾ।
ਹਾਂ, ਕਿਉਂਕਿ Delhi ਕੂਚ ਦੇ ਪ੍ਰੋਗਰਾਮ ਦੇ ਵਿੱਚ ਦੋ ਕਹਿ ਲਈਏ ਕਿ ਫੋਰਮਾਂ ਨੇ, SKM ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚਾ। ਉਹਨਾਂ ਵੱਲੋਂ ਤੇਈ ਨੂੰ ਪ੍ਰੋਗਰਾਮ ਸ਼ਾਮ ਦਾ ਇਹ ਸਾਰੇ, ਕਿਉਂਕਿ ਮੁਲਤਵੀ ਕਰਨਾ ਪਿਆ ਉਹਨਾਂ ਨੂੰ ਮਜਬੂਰੀ ਬਸ, ਜਦੋਂ Delhi ਦੀ ਹਕੂਮਤ ਨੇ ਉਹਨਾਂ ਦਾ ਜਿਹੜਾ ਰਾਹ ਰੋਕ ਲਿਆ। ਖੈਰ, ਰਾਹ ਦੇ ਵਿੱਚ ਮਾਨਯੋਗ ਹਾਈ ਕੋਰਟ ਵੱਲੋਂ ਵੀ ਇੱਕ ਡਿਸੀਜਨ ਆਇਆ ਤੇ ਲੰਘੇ ਕੱਲ ਜਿਉਂ ਹੀ ਇਹ ਲੀਡਰ, ਜਿਨ੍ਹਾਂ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਸਰਦਾਰ ਰਾਏ ਜਾਂ ਡੱਲੇਵਾਲ ਜਾਂ ਪੰਧੇਰ ਹੋਰ ਆਦਿ, ਜਦੋਂ ਇਹ Shambhu Border ਤੋਂ ਅੱਗੇ ਬਤੌਰ ਲੀਡਰਸ਼ਿਪ ਅੱਗੇ ਲੰਘਣ ਲੱਗੇ ਤਾਂ ਉਹਨਾਂ ਨੇ ਕਿਹਾ ਵੀ ਨਹੀਂ, ਅਜਿਹਾ ਨਹੀਂ, ਕੋਈ ਕੋਰਟ ਵੱਲੋਂ ਫੈਸਲਾ ਹੈ, ਤੁਸੀਂ ਬਾਈ ਬੱਸ ਜਾ ਸਕਦੇ ਹੋ, ਪਰੰਤੂ Tractor ਨਹੀਂ ਤੁਸੀਂ ਨਾਲ ਲਿਜਾ ਸਕਦੇ। Tractor ਇਹਨਾਂ ਨੇ ਕਿਹਾ ਵੀ Tractor ਬਿਨਾਂ ਨਹੀਂ ਅਸੀਂ ਰਹਿਣਾ ਉੱਥੇ, ਸਾਡਾ ਖਾਣਾ ਪੀਣਾ, ਸਾਡੀਆਂ ਰਾਤਾਂ ਲੱਗਣਗੀਆਂ, ਸੰਘਰਸ਼ ਹੈ। Tractor ਜ਼ਿਮੀਂਦਾਰ ਦੀ, ਕਿਸਾਨ ਦੀ, ਮਜ਼ਦੂਰ ਦੀ ਬੈਲ ਗੱਡੀ ਹੈ, ਪਰੰਤੂ ਉਹ ਨਹੀਂ ਮੰਨੇ। ਅਖੀਰ ਨੂੰ ਅਜਿਹੀਆਂ ਫੋਰਸਾਂ ਨੇ ਉੱਥੇ ਫਿਰ ਅੱਥਰੂ ਗੈਸ ਦੇ ਗੋਲੇ ਛੱਡੇ, ਕਈ ਕਿਸਾਨ ਵੀ ਜ਼ਖਮੀ ਹੋਏ। ਡੱਲੇਵਾਲ ਸਾਹਿਬ ਵੀ ਇਸ ਮਾਮਲੇ ਦੇ ਵਿੱਚ ਪ੍ਰਭਾਵਿਤ ਚ ਆ ਗਏ, ਬਾਅਦ ਚੋਂ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਵੀ ਰਹੇ ਨੇ ਅੱਜ ਤੱਕ। ਖੈਰ, ਜਿਹੜਾ Delhi ਕੂਚ ਦਾ ਪ੍ਰੋਗਰਾਮ ਹੈ, ਆਪਾਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਕਿਸਾਨ ਤਾਂ Tractor ਲੈ ਕੇ Shambhu Border ਉੱਤੇ ਡਟੇ ਹੋਏ ਨੇ ਪਿਛਲੇ ਕਈ ਦਿਨਾਂ ਤੋਂ, ਖਨੌਰੀ ਬਾਰਡਰ ਉੱਤੇ ਡਟੇ ਹੋਏ ਨੇ ਜਾਂ ਕਈ ਹੋਰ ਬਾਰਡਰਾਂ ਉੱਤੇ, ਤੇ ਪਿਛਲੇ ਕਈ ਦਿਨਾਂ ਤੋਂ ਉਹਨਾਂ ਦਾ ਇੱਕ ਰਾਹ ਰੋਕਿਆ ਹੋਇਆ। ਜਦੋਂ ਕਿਸੇ ਦਾ ਮੰਜ਼ਿਲ ਜਾਣ ਤੋਂ ਪਹਿਲਾਂ ਰਾਹ ਰੋਕਿਆ ਜਾਵੇ ਨਾ, ਉਹਨੂੰ ਬੜੀ ਕਾਹਲ ਪੈਂਦੀ ਵੀ ਇਹ ਕਿਉਂ। ਆਪਾਂ ਵੀ ਦੇਖੀਏ ਕਿ ਜਾਮ ਦੇ ਵਿੱਚ ਕਿਤੇ ਫਸ ਜਾਈਏ, ਆਮ ਤਾਂ ਐਂ ਹੁੰਦਾ ਵੀ ਯਾਰ ਕਦੋਂ ਜਾਮ ਖੁੱਲੇ, ਕਦੋਂ ਆਪਾਂ ਆਪਣੀ ਮੰਜ਼ਿਲ ਵੱਲ ਵਧੀਏ, ਪਰੰਤੂ ਉਹਨਾਂ ਦੀ ਮੰਜ਼ਿਲ ਤੋਂ ਪਹਿਲਾਂ ਹੀ ਖੈਰ ਰੋਕਿਆ ਜਾ ਰਿਹਾ। ਖੈਰ, ਅਜਿਹੀਆਂ ਸੱਤਾ ਧਿਰ ਜਾਂ ਗੈਰ ਸੱਤਾ ਧਿਰ ਦੀਆਂ ਕਈ ਪਾਲਿਸੀਆਂ ਵੀ ਹੁੰਦੀਆਂ ਨੇ। ਪਰ ਫਿਰ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਕਿਸਾਨ ਤਾਂ ਪਹਿਲਾਂ ਹੀ Tractor ਲੈ ਕੇ ਸੜਕਾਂ ਉੱਤੇ ਨੇ, ਨਿੱਤਰੇ ਹੋਏ ਨੇ, ਤੇ ਫਿਰ SKM ਨੇ ਹਮਾਇਤ ਦਿੱਤੀ ਏ ਜਾਂ ਇਹ ਪ੍ਰੋਗਰਾਮ ਨੂੰ ਕਮਜ਼ੋਰ ਕਰਨ ਦੀ ਤਾਕ ਕੋਈ ਇਸ ਤਰ੍ਹਾਂ ਦਾ ਲੱਗ ਰਿਹਾ ਕੁਝ? ਆਪਾਂ ਸਿੱਧਾ ਸਪਸ਼ਟ ਨਹੀਂ ਕਹਿ ਸਕਦੇ, ਅਸਿੱਧੇ ਲਿਹਾਜ਼ ਤੋਂ ਆਪਾਂ ਜੇਕਰ ਆਪਾਂ ਡਾਕਟਰ ਸਾਹਿਬ ਗੱਲ ਕਰੀਏ, ਕਿਉਂਕਿ ਇਹ ਕੇਡਰ ਨੂੰ ਰੋਕਣ ਵਾਲੀ ਗੱਲ ਹੈ ਕਿ ਜਿਹੜਾ SKM ਨਾਲ ਜੁੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਕੇਡਰ ਨੂੰ ਇਹ ਰੋਕ ਕਹਿ ਲਿਆ ਜਾਵੇ ਕਿ ਸਾਡਾ ਪ੍ਰੋਗਰਾਮ ਤਾਂ ਜੀ ਛੱਬੀ ਫਰਵਰੀ ਦਾ ਹੈ, ਅਸੀਂ ਇਸ ਪ੍ਰੋਗਰਾਮ Delhi ਕੂਚ ਦੇ ਵਿੱਚ ਨਹੀਂ ਜਾਣਾ।
ਭਿੰਡਰ ਸਾਹਿਬ,
ਜਦੋਂ ਜਿੱਥੇ ਨੰਨਾ ਜਿਹਾ ਆ ਜਾਵੇ ਨਹੀਂ ਜਾਣਾ, ਮਤਲਬ ਕਿ ਪ੍ਰੋਗਰਾਮ ਨੂੰ ਫੇਲ ਕਰਨਾ ਹੈ, ਕਿਸੇ ਤਰੀਕੇ ਨਾਲ ਪ੍ਰਭਾਵਿਤ ਕਰਨਾ ਹੈ, ਉਸ ਕਦਰ ਹਮਾਇਤ ਨਹੀਂ। ਹਮਾਇਤ ਹੁੰਦੀ ਵੀ ਚਲੋ ਪ੍ਰੋਗਰਾਮ ਦਿਓ, ਪਹਿਲਾਂ ਤੁਸੀਂ ਸਾਨੂੰ ਨਹੀਂ ਸੱਦਿਆ, ਭਾਵੇਂ ਨਹੀਂ ਸੱਦਿਆ, ਜੋ ਮਰਜ਼ੀ ਹੈ, ਅਸੀਂ ਤੁਹਾਡੇ ਨਾਲ ਤੁਰਾਂਗੇ, ਸਾਡੇ ਵਰਕਰ ਟਰੈਕਟਰ ਲੈ ਕੇ ਨਿਕਲਣਗੇ, ਦੇਖਦੇ ਹਾਂ ਵੀ ਅੱਗੇ ਕਿਹੜੀ ਸਰਕਾਰ, ਕਿਹੜੀ ਹਕੂਮਤ ਹੁਣ ਕਿਸਾਨ ਨੂੰ ਰੋਕਦੀ ਹੈ। ਤਾਂ ਜਿਹੜੀ SKM ਦੀ ਬੈਠਕ ਹੋਈ ਹੈ ਡਾਕਟਰ ਸਾਹਿਬ, ਉਹਦੇ ਵਿੱਚ ਇੱਕ ਰਿਪੋਰਟਰ ਪੁੱਛ ਰਿਹਾ ਹੈ SKM ਦੀ ਲੀਡਰਸ਼ਿਪ ਨੂੰ, ਜਿਹੜੀ ਸਿਆਸੀ ਹੈ, ਕਿ ਤੁਸੀਂ ਉਹ ਜਥੇਬੰਦੀਆਂ ਜਿਹੜਾ Delhi ਕੂਚ ਹੈ ਉਹਨਾਂ ਦੇ ਨਾਲ ਤੁਸੀਂ ਕਿਉਂ ਨਹੀਂ ਸਹਿਯੋਗ ਦੇ ਰਹੀਆਂ, ਹਮਾਇਤ ਉਹਨਾਂ ਨੂੰ ਤੁਹਾਨੂੰ ਦੇਣੀ ਬਣਦੀ ਹੈ। ਤਾਂ ਉਸ ਲੀਡਰਸ਼ਿਪ ਦੇ ਵਿੱਚੋਂ ਇੱਕ ਲੀਡਰ ਜਿਹੜਾ ਕਦੇ ਸਿਆਸੀ ਵੀ ਵੱਡੇ ਪੱਧਰ ਉੱਤੇ ਰਿਹਾ ਹੈ, ਦਾ ਕਹਿਣਾ ਸੀ ਕਿ ਫਿਰ ਤਾਂ ਉਹ ਕਹਿਣਗੇ ਕਿ ਸਾਡਾ ਪ੍ਰੋਗਰਾਮ ਫੇਲ ਕਰਨ ਆਏ ਨੇ, ਕੋਈ ਅਜਿਹਾ ਦੋਸ਼ ਲਾਉਣਗੇ। ਪਰ ਕੋਈ ਜਵਾਬ ਇਹ ਸੀ ਕਿ ਫਿਰ ਤੁਹਾਡੇ ਵਰਕਰ ਮਤਲਬ ਸਿਆਣੇ ਹੋਣੇ ਚਾਹੀਦੇ ਨੇ, ਉਹ ਫੇਲ ਕਿਉਂ ਕਰਨਗੇ ਪ੍ਰੋਗਰਾਮ ਆਪਣਾ ਕਿਸਾਨ, ਆਮ ਕਿਸਾਨ? ਜੀ
ਭਿੰਡਰ ਸਾਹਿਬ, ਅਸਲ ਦੇ ਵਿੱਚ ਜਿਵੇਂ ਵੀਹ ਸੌ ਵੀਹ ਦੇ ਵਿੱਚ ਜਿਹੜਾ Kisan Morcha ਲੜਿਆ ਗਿਆ ਸੀ, ਸੰਘਰਸ਼ ਲੜਿਆ ਗਿਆ ਸੀਗਾ, ਉਸ ਦੇ ਵਿੱਚ ਜਿਹੜੀ ਲੀਡਰਸ਼ਿਪ ਸੀ ਉਹ ਇਸ ਸੰਘਰਸ਼ ਦੇ ਵਿੱਚੋਂ ਲੀਡਰਸ਼ਿਪ ਪਿਛਲੇ ਪਾਸੇ। ਅਸਲ ਦੇ ਵਿੱਚ ਜਿਹੜੀ ਗੱਲ ਸਮਝ ਆ ਰਹੀ ਹੈ, ਇਹ ਲੀਡਰਸ਼ਿਪ ਦੇ ਆਪ ਆਪਸੀ ਕਲੈਸ਼ ਵੀ ਆ ਗਿਆ। ਲੀਡਰਸ਼ਿਪ ਦੀ ਜਿਹੜੀ ਜਿਸ ਤਰ੍ਹਾਂ ਕਿ ਉਹ ਲੀਡਰ ਅਗਵਾਈ ਕਰਦੇ ਸੀ, ਹੁਣ ਉਹ ਪਿੱਛੇ ਨੇ ਤੇ ਦੂਸਰੇ ਲੀਡਰਸ਼ਿਪ ਅੱਗੇ ਆ ਕੇ ਆਪਣਾ ਸੰਘਰਸ਼ ਕਰ ਰਹੀ ਆ।
ਡਾਕਟਰ ਸਾਹਿਬ, ਲੀਡਰਸ਼ਿਪ ਦਾ ਆਪਾਂ ਸਵਾਲ ਨਹੀਂ, ਗੱਲ ਆਮ ਕਿਸਾਨ ਦੀ ਹੈ ਤੇ ਲੀਡਰਾਂ ਦੀਆਂ ਮੰਗਾਂ ਉਹੀ ਨੇ ਸੇਮ ਜਿਹੜੀਆਂ ਰਹਿ ਗਈਆਂ ਸੀ। ਪਾਰਟ ਵਨ ਜਿਹੜਾ Kisan Andolan ਸੀ, ਇਹ ਪਾਰਟ ਟੂ ਕਹਿ ਰਹੇ ਨੇ ਸ਼ੁਰੂ ਹੋਇਆ, ਪਰੰਤੂ ਮੰਗਾਂ ਮਸਲੇ ਤਾਂ ਉਹੀ ਨੇ, ਵਰਕਰ ਵੀ ਉਹੀ ਨੇ, ਵਰਕਰਾਂ ਦਾ ਜਜ਼ਬਾਤ ਵੀ ਉਵੇਂ ਖੜਾ ਹੈ ਸੜਕਾਂ ਦੇ ਵਿੱਚ। ਭਾਵੇਂ ਲੰਘੇ ਕੱਲ ਪੁਲਿਸ ਵਾਲਿਆਂ ਨੇ ਕਿਸਾਨਾਂ ਨੂੰ ਰੋਕਿਆ, ਜਬਰੀ ਵੀ ਰੋਕਿਆ, ਸਿੱਧੀਆਂ ਗੋਲੀਆਂ ਵੀ ਚਲਾਈਆਂ, ਤੇ ਪਰ ਉਹ ਕਹਿੰਦੇ ਨਹੀਂ, ਸਾਡਾ ਫੈਸਲਾ ਹੈ ਕਿ ਅਸੀਂ Delhi ਕੂਚ ਕਰਨਾ। ਇਹ ਕਹਿ ਰਹੇ ਨੇ ਵੀ Delhi ਕੂਚ ਨੂੰ ਛੱਡੋ, ਅਸੀਂ ਤਾਂ ਸੜਕਾਂ ਉੱਤੇ ਟਰੈਕਟਰ ਚਲਾਉਣੇ ਹੈ। ਸੜਕਾਂ ਉੱਤੇ ਟਰੈਕਟਰ ਚੱਲਣ ਨਾਲ ਐਡੀ ਤਗੜੀ ਤੇਜ਼ ਡਾਢੀ ਹਕੂਮਤ ਨੂੰ ਕੀ ਫਰਕ ਪਊਗਾ? ਸੜਕਾਂ ਉੱਤੇ ਟਰੈਕਟਰ ਖੈਰ ਪਹਿਲਾਂ ਤੁਰੇ ਹੋਏ ਨੇ Delhi ਕੂਚ ਵਾਲੇ। ਜੀ
ਭਿੰਡਰ ਸਾਹਿਬ, ਇਹੀ ਹੈ ਨਾ ਜਿਹੜਾ ਕਿਉਂਕਿ ਇੱਕ ਪ੍ਰੋਗਰਾਮ ਦਿੱਤਾ ਗਿਆ, ਜਿਹੜੇ ਬੈਠੇ ਨੇ ਮੋਰਚਾ ਲਾਈ ਬੈਠੇ ਨੇ, ਬਾਰਡਰ ਦੇ ਉੱਪਰ ਬੈਠੇ ਨੇ, ਵੀ ਉੱਥੋਂ ਅੱਗੇ Delhi ਨੂੰ ਕੂਚ ਕਰਨਾ ਹੈ।
ਹੂੰ
ਬਜਾਏ ਇਹਦੇ ਜਿਹੜੀ ਦੂਸਰੀ ਧਿਰ ਹੈ ਉਹਨਾਂ ਨੂੰ ਉਹਨਾਂ ਦੇ ਲਈ ਪ੍ਰਤੀ ਸਿੱਧੀ ਹਮਾਇਤ ਦੇਣ ਦੀ ਜ਼ਰੂਰਤ ਸੀ। ਇਹਦੇ ਤੋਂ ਇਹ ਲੱਗਦਾ ਵੀ ਜਿਹੜੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਵਿੱਚ ਆਪਸੀ ਕੋਈ ਨਾ ਕੋਈ ਕੰਟਰਾਡਿਕਸ਼ਨ ਹੈ, ਜਿਹੜੀ ਜੇ ਜਿਸ ਦੇ ਕਾਰਨ ਉਹ ਵੱਖਰਾ ਪ੍ਰੋਗਰਾਮ ਦੇ ਰਹੇ ਨੇ ਤੇ ਉਹ ਵੱਖਰਾ। ਹੁਣ ਅਸਲ ਦੇ ਵਿੱਚ ਜੇ ਆਪਾਂ ਦੇਖਿਆ ਜਾਵੇ ਤਾਂ ਮਾਰਚ ਦੇ ਪਹਿਲੇ ਹਫ਼ਤੇ ਤੱਕ ਚੋਣ ਕੰਡਕਟ ਲੱਗਣ ਦੀਆਂ ਸੰਭਾਵਨਾਵਾਂ ਨੇ। ਰਾਜਨੀਤੀ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ। ਦੇਸ਼ ਦੀ ਹਕੂਮਤ ਤੇ ਰਾਜਾਂ ਦੀਆਂ ਹਕੂਮਤਾਂ ਵੀ ਆਪੋ ਆਪਣੇ ਪੱਤੇ ਸੈੱਟ ਕਰ ਰਹੀਆਂ ਨੇ, ਸਾਰੀਆਂ ਪੋਲੀਟੀਕਲ ਪਾਰਟੀਆਂ ਆਪਣੇ ਪੱਤੇ ਸੈੱਟ ਕਰ ਰਹੀਆਂ ਨੇ। ਇਹਦੇ ਵਿੱਚੋਂ ਕਿਸਾਨੀ ਦੇ ਉੱਪਰ, ਕਿਸਾਨੀ ਲੀਡਰਸ਼ਿਪ ਦੇ ਉੱਪਰ ਵੀ ਇਸ ਤਰ੍ਹਾਂ ਦੀ ਸ਼ਾਇਦ ਦਬਾਅ ਹੋਊਗਾ, ਏਜੰਸੀਆਂ ਦਾ ਦਬਾਅ ਹੋਏਗਾ, ਕਿਸ ਤਰ੍ਹਾਂ ਇਹਨੂੰ ਜਿਹੜਾ ਸੰਘਰਸ਼ ਹੈ ਇਹਨੂੰ ਸਾਬੋਟੇਜ ਕੀਤਾ ਜਾਵੇ। ਇਸ ਦੇ ਲਈ ਬਹੁਤ ਕੁਝ ਚਲਾਇਆ ਜਾ ਰਿਹਾ ਹੈ, ਜਿਸ ਤੋਂ ਸਮਝ ਆਉ
ਕਹਿਣ ਦਾ ਭਾਵ ਕਿ SKM ਖੁਦ ਹੀ ਇੱਕ ਕਿਸਾਨਾਂ ਦੇ ਸੰਘਰਸ਼ ਨੂੰ, Delhi ਕੂਚ ਨੂੰ ਤਾਰਪੀਡੋ ਕਰਨ ਦੇ ਕਿਤੇ ਨਾ ਕਿਤੇ ਕਥਿਤ ਤੌਰ ਤੇ ਰੌਂ ਦੇ ਵਿੱਚ ਜਾਪਦਾ ਕਿ ਅਸੀਂ ਉਹਨਾਂ ਕਿਸਾਨਾਂ ਦੀ ਟਰੈਕਟਰ ਕੂਚ ਪ੍ਰੋਗਰਾਮ ਦਾ ਹਿੱਸਾ ਨਹੀਂ ਬਣਾਂਗੇ, ਅਸੀਂ ਛੱਬੀ ਨੂੰ ਟਰੈਕਟਰ ਘੁਮਾਵਾਂਗੇ ਸੜਕਾਂ ਉੱਤੇ। ਸਵਾਲ ਕਿ ਸੜਕਾਂ ਉੱਤੇ ਟਰੈਕਟਰ, ਸਿਰਫ ਟਰੈਕਟਰ, ਗੱਲ ਤਾਂ ਟਰੈਕਟਰਾਂ ਦੀ ਆਣ ਖੜੀ ਹੈ ਨਾ, ਟਰੈਕਟਰ ਹੀ ਰੋਕੇ ਜਾ ਰਹੇ ਨੇ, ਟਰੈਕਟਰ ਉੱਤੇ ਵੀ ਅਦਾਲਤ ਦਾ ਕੋਈ ਫੈਸਲਾ ਹੈ। ਜੱਟ ਕਿਸਾਨ ਜ਼ਿਮੀਂਦਾਰ ਮਜ਼ਦੂਰ ਕਹਿੰਦਾ ਕਿ ਟਰੈਕਟਰ ਸਾਡੀ ਇੱਕ ਆਈਕੋਨ ਹੈ, ਟਰੈਕਟਰ ਬਿਨਾਂ ਸਾਡਾ ਗੁਜ਼ਾਰਾ ਨਹੀਂ। ਜੀ,
ਕਿਉਂਕਿ ਜਿਹੜਾ ਹਾਈ ਕੋਰਟ ਦਾ ਜਿਸ ਤਰ੍ਹਾਂ ਦਾ ਫੈਸਲਾ ਆਇਆ ਵੀ Delhi ਨੂੰ ਜੇ ਕਿਸਾਨਾਂ ਨੇ ਜਾਣਾ ਤਾਂ ਬੱਸਾਂ ਤੇ ਚੜ੍ਹ ਕੇ ਜਾਂ ਹੋਰ ਮੀਨ ਦੇ ਰਾਹੀਂ ਜਾ ਸਕਦੇ ਨੇ, ਟਰੈਕਟਰ ਨਹੀਂ ਲੈ ਕੇ ਜਾ ਸਕਦੇ, ਜਿਸ ਤਰ੍ਹਾਂ ਦਾ ਸਾਹਮਣੇ ਆਇਆ।
ਹੂੰ
ਤੇ ਦੂਸਰੀ ਗੱਲ, ਕਿਉਂਕਿ ਜੇ SKM ਸਿਆਸੀ ਵੱਲੋਂ ਇਸ ਤਰ੍ਹਾਂ ਦਾ ਪ੍ਰੋਗਰਾਮ ਦਿੱਤਾ ਜਾਂਦਾ, ਜਿਸ ਤੋਂ ਇਹ ਲੱਗਦਾ ਵੀ ਹਰੇਕ ਧਿਰ ਨੂੰ ਇੱਕ ਬੇਵਿਸ਼ਵਾਸੀ ਜਿਹੀ ਪੈਦਾ ਹੋਈ ਆ, ਆਪੋ ਆਪਣੇ ਕਾਡਰ ਨੂੰ ਬਚਾਉਣ ਦੇ ਲਈ ਜ਼ਿਆਦਾ ਫਿਕਰਮੰਦ ਨੇ, ਨਾ ਕਿ ਇੱਕ ਸੰਘਰਸ਼ ਨੂੰ ਜਿਹੜਾ ਚੱਲ ਰਿਹਾ ਜਾਂ ਚਲਾਉਣਾ ਚਾਹੁੰਦੇ ਨੇ ਉਹਦੇ ਪ੍ਰਤੀ ਥੋੜੀ ਉਹਨਾਂ ਦੇ ਵਿੱਚ ਘਾਟ ਆ, ਜਾਂ ਆਪਾਂ ਕਹੀਏ ਵੀ ਆਪਸੀ ਤਾਲਮੇਲ ਨਹੀਂ ਬੈਠ ਰਿਹਾ, ਜਾਂ ਇਹਦੇ ਵਿੱਚ ਸਰਕਾਰ ਦਾ।
ਹਾਂ ਬਿਲਕੁਲ ਬਿਲਕੁਲ ਆਪਸੀ ਤਾਲਮੇਲ ਵਾਲੀ ਗੱਲ ਬਿਲਕੁਲ ਤੁਹਾਡੀ ਡਾਕਟਰ ਸਾਹਿਬ ਵਾਜਬ ਹੈ। ਕਿਸੇ ਅਜਿਹੀ ਕਿਸਾਨ ਆਗੂ ਨੂੰ ਹੁਣ ਪੈਣਾ ਚਾਹੀਦਾ ਕਿ ਇਹ ਸਾਰੀਆਂ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾਵੇ। ਜਿਹੜਾ ਪ੍ਰੋਗਰਾਮ ਅੜਿਆ ਹੈ, ਜਿਹਦੇ ਨਾਲ ਕਿਸਾਨਾਂ ਦੇ ਜਜ਼ਬਾਤ ਵੀ ਭੜਕ ਰਹੇ ਨੇ, ਤੇ Delhi ਕੂਚ ਨੂੰ ਉਹ ਸਫਲ ਬਣਾਓ। ਤੁਸੀਂ ਬਾਅਦ ਦੇ ਵਿੱਚ ਜਦੋਂ ਮਰਜ਼ੀ ਟਰੈਕਟਰ ਮਾਰਚ ਸੜਕਾਂ ਤੇ ਘੁਮਾ ਸਕਦੇ ਹੋ ਮੁੱਖ ਹਾਈਵੇ ਉੱਤੇ, ਉਹ ਤੁਹਾਨੂੰ ਅਧਿਕਾਰ ਹੈ। ਫਿਰ ਸਾਰੀਆਂ ਧਿਰਾਂ ਹੀ ਨਾਲ ਲੱਗ ਸਕਦੀਆਂ ਨੇ, ਸਾਰਾ ਕਿਸਾਨ। ਗੱਲ ਹੈ ਕਿ ਆਮ ਕਿਸਾਨ ਆਮ ਕਿਸਾਨ ਤਾਂ ਘਿਰ ਗਿਆ ਨਾ, ਉਹ ਕੇਡਰ ਹੈ ਅੱਡੋ ਅੱਡ ਜਥੇਬੰਦੀਆਂ ਦੇ ਵਿੱਚ, ਮੈਂ ਜੀ ਮੇਰੀ ਫਲਾਣੀ ਜਥੇਬੰਦੀ, ਮੇਰੀ ਫਲਾਣੀ ਜਥੇਬੰਦੀ। ਸਵਾਲ ਹੈ ਕਿ Punjab ਦਾ ਸਵਾਲ ਹੈ ਹੁਣ ਇੱਕ ਬੰਨੇ, ਕਿਉਂਕਿ ਕੇਂਦਰ ਨੇ ਮਾਮਲਾ ਇਸ ਇਸ ਕਦਰ ਲੈ ਆਂਦਾ, ਤੇ Punjab ਦੇ ਵਿੱਚ ਵੀ ਇਸ ਅੰਦੋਲਨ ਨੂੰ ਜੇਕਰ ਸਿਆਸੀ ਲਿਹਾਜ਼ ਤੋਂ ਘੋਖੀਏ ਨਾ, ਭਾਵੇਂ ਕਿ ਜਿਹੜੀਆਂ ਮੇਨ ਦੋ ਜਥੇਬੰਦੀਆਂ ਨੇ ਉਹ ਵੱਜਦੀਆਂ ਹੀ, ਇੱਕ ਸਿਆਸੀ ਹੈ ਤੇ ਇੱਕ ਗੈਰ ਸਿਆਸੀ। ਤੇ ਸਿਆਸੀ ਜਥੇਬੰਦੀ ਨੇ ਐਂ ਕਰ ਲਿਆ ਜਿਵੇਂ ਕੋਈ ਸ਼ਰੀਕੇਬਾਜ਼ੀ, ਜੱਟਾਂ ਜ਼ਿਮੀਂਦਾਰਾਂ ਕਿਸਾਨਾਂ ਦੀ ਕੋਈ ਸ਼ਰੀਕੇਬਾਜ਼ੀ ਵੀ ਤੁਹਾਡਾ ਪ੍ਰੋਗਰਾਮ ਵੱਖਰਾ ਸਾਡਾ ਵੱਖਰਾ। ਹਾਲਾਂਕਿ ਚਾਹੀਦਾ ਤੇ ਇਸ ਵੀ ਭਰਾਵੋ ਤੁਸੀਂ ਫਸੇ ਹੋ, ਮਸਲਾ ਕਿਸਾਨ ਦਾ ਤੇ ਅਸੀਂ ਤੁਹਾਡੇ ਨਾਲ ਆ। ਉਹ ਪ੍ਰੋਗਰਾਮ ਜਿਹੜਾ ਦੇਣਗੇ ਸਾਡੇ ਵਰਕਰ ਨਾਲ ਜਾਣਗੇ, ਸਾਡੇ ਵਰਕਰ ਸਿਆਣੇ ਨੇ ਤੇ ਉਹ ਪ੍ਰੋਗਰਾਮ ਨੂੰ ਸਫਲ ਬਣਾਉਣਗੇ। ਗੱਲ ਕਿਸਾਨੀ ਜਜ਼ਬਾਤ ਦੀ ਹੈ। ਖੈਰ, ਇੱਕ ਡਾਕਟਰ ਸਾਹਿਬ ਜ਼ਿਕਰ ਕਰ ਰਹੇ ਸੀ ਕਿ ਜੇਕਰ ਇਹਨੂੰ ਸਿਆਸੀ ਲਿਹਾਜ਼ ਤੋਂ ਬਹੁਤ ਬਰੀਕੀ ਨਾਲ ਘੋਖੀਏ ਨਾ, ਤਾਂ ਜਿਹੜਾ ਇਹ ਹੁਣ Delhi ਕੂਚ ਪ੍ਰੋਗਰਾਮ ਸੀ ਜਿਹੜਾ ਹੁਣ ਸ਼ੰਭੂ ਤੇ ਇੱਥੇ ਖਨੌਰੀ ਬਾਰਡਰਾਂ ਉੱਤੇ ਰੁਕਿਆ ਹੋਇਆ, ਇਸ ਦੇ ਵਿੱਚ ਲਾਲ ਝੰਡੇ ਨਹੀਂ ਵੇਖੇ ਗਏ। ਅਕਸਰ ਹੀ ਜਿਹੜਾ ਪਹਿਲਾਂ ਕਿਸਾਨਾਂ ਦੇ ਮੋਰਚੇ ਦੇ ਵਿੱਚ ਨਾ ਕਿਤੇ ਨਾ ਕਿਤੇ ਲਾਲ ਝੰਡੇ ਵੀ ਝੂਲਦੇ ਹੁੰਦੇ ਸੀ। Delhi ਜਿਹੜਾ Kisan Andolan ਸੀਗਾ, ਵੱਖ-ਵੱਖ ਟਿਕਰੀ ਜਾਂ ਸਿੰਘੂ ਜਾਂ ਅਗਾਂਹ ਗਾਜੀਪੁਰ, ਉੱਥੇ ਲਾਲ ਝੰਡੇ ਨਾਲ ਬਰਾਬਰ ਹੀ ਝੂਲਦੇ ਸੀਗਾ। ਪਰੰਤੂ ਇੱਥੇ ਕਿਸਾਨ ਜਥੇਬੰਦੀਆਂ ਦੇ ਤਾਂ ਝੰਡੇ ਨੇ, ਵਿੱਚ ਕੇਸਰੀ ਝੰਡੇ ਵੀ ਝੂਲ ਰਹੇ ਨੇ। ਕਹਿਣ ਦਾ ਭਾਵ ਕਿ ਇੱਦਾਂ ਲੱਗਦਾ ਹੈ ਕਿ ਕੁਛ ਲਾਲ ਝੰਡੇ ਵਾਲੇ, ਲਾਲ ਸਲਾਮ ਵਾਲੇ ਵੱਖਰੇ ਹੈ ਤੇ ਦੂਜੇ ਬੰਨੇ ਕੇਸਰੀ ਝੰਡੇ ਵਾਲੇ, ਬੋਲੇ ਸੋ ਨਿਹਾਲ ਵਾਲੇ, ਇਹ ਕੋਈ ਇੱਦਾਂ ਦੀ ਵੀ ਵੰਡੀ ਪੈ ਰਹੀ ਹੈ ਜੀ।
ਭਿੰਡਰ ਸਾਹਿਬ, ਕਿਉਂਕਿ ਜਿਹੜਾ ਪਹਿਲਾ ਸੰਘਰਸ਼ ਲੜਿਆ ਗਿਆ ਸੀ ਉਹਦੇ ਵਿੱਚ ਖੱਬੇ ਪੱਖੀ ਧਿਰਾਂ ਤੇ ਸਾਰੀਆਂ ਧਿਰਾਂ ਨੇ ਇਕੱਠੇ ਹੋ ਕੇ ਬੜੀ ਬੜੀ ਸੂਝ-ਬੂਝ ਦੇ ਨਾਲ।
ਖੱਬੇ ਸੱਜੇ ਪੱਖੀ ਦਾ ਉਦੋਂ ਕੋਈ ਇਸ ਤਰ੍ਹਾਂ ਦਾ ਵਾਦ ਵਿਵਾਦ ਨਹੀਂ ਸੀ ਉੱਠਿਆ। ਹਾਲਾਂਕਿ ਕਿਸਾਨ ਲੀਡਰ ਕੁਛ ਦੋਸ਼ ਲਾ ਰਹੇ ਨੇ ਇੱਕ ਦੂਜੇ ਉੱਤੇ ਜਾਂ ਕੋਈ ਸੈਕੰਡ ਥਰਡ ਫੋਰਥ ਜਿਹੜੀਆਂ ਵੱਖਰੇ ਨੌਜਵਾਨਾਂ ਉੱਤੇ ਵੀ, ਪਰੰਤੂ ਵੱਡੇ ਪੱਧਰ ਉੱਤੇ ਅਜਿਹਾ ਨਹੀਂ ਸੀ ਆਇਆ। ਹੁਣ ਤਾਂ ਸ਼ੁਰੂਆਤੀ ਦੌਰ ਦੇ ਵਿੱਚ ਵੀ ਇਦਾਂ ਵੇਖਣ ਨੂੰ ਮਿਲਿਆ ਨਾ ਕਿ ਇਹ ਦੋ ਜਿੱਥੇ ਇਹ Delhi ਕੂਚ ਰੁਕਿਆ ਹੋਇਆ ਨਾ, ਜੇਕਰ ਆਪਾਂ ਦੇਖੀਏ ਘੁੰਮ ਕੇ ਤਾਂ ਉਹਦੇ ਵਿੱਚ ਲਾਲ ਝੰਡਾ ਨਹੀਂ ਦਿਸਦਾ। ਤਾਂ ਮੈਂ ਖੁਦ ਕੁਝ ਕਿਸਾਨ ਉੱਥੇ ਜਿਹੜੇ ਸੰਘਰਸ਼ ਦੇ ਵਿੱਚ ਨਹੀਂ ਕਿਹਾ ਕਿ Delhi ਕੂਚ ਜਦੋਂ Delhi ਅੰਦੋਲਨ ਸੀ ਤਾਂ ਲਾਲ ਝੰਡੇ ਵੀ ਝੂਲਦੇ ਸੀ। ਇੱਥੇ ਕਿਸਾਨ ਜਥੇਬੰਦੀਆਂ ਦੇ ਝੰਡੇ ਤਾਂ ਝੂਲਦੇ ਹੀ ਨੇ ਕਿਉਂਕਿ ਉਹਨਾਂ ਦਾ ਪ੍ਰੋਗਰਾਮ ਹੈ, ਕੇਸਰੀ ਝੰਡੇ ਵੀ ਝੂਲ ਰਹੇ ਨੇ, ਪਰੰਤੂ ਲਾਲ ਝੰਡੇ ਨਹੀਂ। ਤਾਂ ਕੁਝ ਗੜਬੜ ਵੀ ਸਾਹਮਣੇ ਆਈ ਸਿਆਸੀ ਲਿਹਾਜ਼ ਦੀ। ਹੁਣ ਜਥੇਬੰਦੀਆਂ ਵੀ ਇੱਕ ਸਿਆਸੀ ਇੱਕ ਗੈਰ ਸਿਆਸੀ।
ਭਿੰਡਰ ਸਾਹਿਬ
ਜੀ।
ਭਿੰਡਰ ਸਾਹਿਬ ਅਸਲ ਦੇ ਵਿੱਚ ਜੇ ਥੋੜਾ ਜਿਹਾ ਆਪਾਂ ਪਿੱਛੇ ਨਜ਼ਰ ਮਾਰੀਏ, ਛੱਬੀ ਜਨਵਰੀ ਵੀਹ ਸੌ ਇੱਕੀ ਨੂੰ ਜੋ ਘਟਨਾਵਾਂ ਵਾਪਰੀਆਂ ਸਨ ਤੇ ਜਿਹੜੀ ਨੇ Kisan Andolan ਨੂੰ ਸਿਖਰ ਵੱਲ ਨੂੰ ਜਾਂਦੇ ਨੂੰ ਬਿਲਕੁਲ ਥੱਲੇ ਸਿੱਟ ਦਿੱਤਾ ਸੀ ਤੇ ਕਿਸਾਨਾਂ ਦੇ ਉੱਪਰ ਇਹ ਲੱਗ ਰਿਹਾ ਸੀ ਬਈ Kisan Andolan ਖਤਮ ਹੋ ਜਾਏਗਾ, ਪਰੰਤੂ ਰਕੇਸ਼ ਟਿਕੈਤ ਵੱਲੋਂ ਕੀਤੀ ਗਈ ਵੰਗਾਰ ਨੇ ਉਸ ਅੰਦੋਲਨ ਨੂੰ ਫਿਰ ਉੱਪਰ ਵੱਲ ਨੂੰ ਵਧਾ ਦਿੱਤਾ ਸੀ।
ਹੂੰ ਹੂੰ ਹੂੰ
ਹੁਣ ਵੀ ਲੋੜ ਹੈ।
ਨਹੀਂ, ਉਸ ਉਸ ਵੇਲੇ ਵੀ ਜਿਹੜੀ SKM ਦੀ ਲੀਡਰਸ਼ਿਪ ਸੀ, ਸ਼ੁਰੂਆਤੀ ਦੌਰ ਦੇ ਵਿੱਚ ਜਿਹੜਾ ਐਲਾਨ ਕੀਤਾ ਗਿਆ ਸੀ ਨਾ ਛੱਬੀ ਜਨਵਰੀ ਨੂੰ ਅਸੀਂ ਲਾਲ ਕਿਲੇ ਤੋਂ ਜਾਣਾ ਹੈ, ਬਾਅਦ ਦੇ ਵਿੱਚ ਆਪਣਾ ਪ੍ਰੋਗਰਾਮ ਨੂੰ ਉਹਨਾਂ ਨੇ ਵਾਪਸ ਲੈ ਲਿਆ। ਤਾਂ ਪਰੰਤੂ ਕੁਝ ਜਿਹੜੀਆਂ ਧਿਰਾਂ ਸੀ ਉਹਦੇ ਤੇ ਅੜੀਆਂ ਰਹੀਆਂ। ਖੈਰ ਕਈ ਤਰ੍ਹਾਂ ਦੇ ਦੋਸ਼ ਵੀ ਲੱਗਦੇ ਨੇ ਇੱਕ ਦੂਜੇ ਤੇ ਲਾ ਵੀ ਰਹੇ ਨੇ ਵੀ ਉਹ ਸਰਕਾਰੀ ਧਿਰ ਨਾਲ ਲੜੀ ਮਿਲੀ ਸੀ, ਉਹ ਉਹਦੇ ਨਾਲ ਮਿਲੀ ਸੀ। ਖੈਰ ਉਹ ਸਮਾਂ ਲੰਘ ਚੁੱਕਾ ਹੈ। ਗੱਲ ਆਪਾਂ ਉਹੀ ਗੱਲ ਕਰਦੇ ਹਾਂ ਲਾਲ ਸਲਾਮ ਤੇ ਬੋਲੇ ਸੋ ਨਿਹਾਲ ਵਾਲਿਆਂ 'ਚ, ਲਾਲ ਝੰਡੇ ਤੇ ਕੇਸਰੀ ਝੰਡੇ, ਇਹਦੇ ਵਿੱਚ ਵੀ ਕੋਈ ਇਸ ਅੰਦੋਲਨ ਦੇ ਵਿੱਚੋਂ ਇੱਕ ਸਿਆਸੀ ਨਬਜ਼ ਧੜਕਦੀ ਧੜਕਦੀ ਸਾਹਮਣੇ ਆਉਂਦੀ ਹੈ। ਜੀ।
ਕਾਰਨ ਇਹ ਵੀ ਹੈ ਭਿੰਡਰ ਸਾਹਿਬ, ਕੁਝ ਜਥੇਬੰਦੀਆਂ ਜਿਵੇਂ ਕਿ SKM ਸਿਆਸੀ ਦੇ ਨਾਲ ਨੇਗੀਆਂ, ਜਿਹੜੀਆਂ ਕਿ ਖੱਬੇ ਪੱਖੀ ਧਿਰਾਂ ਦੀਆਂ ਨੇਗੀਆਂ, ਉਹ ਹਲੇ ਉਹਨਾਂ ਦਾ ਪ੍ਰੋਗਰਾਮ ਉਹ ਹੈ। ਇਸੇ ਤਰ੍ਹਾਂ ਅਹ ਉਗਰਾਹਾਂ ਜਥੇਬੰਦੀ ਦਾ ਉਹਨਾਂ ਵੱਲੋਂ ਵੀ ਹਲੇ ਇਸ ਤਰ੍ਹਾਂ ਦੀ ਕੋਈ ਵੱਡੀ ਸਰਗਰਮੀ ਨਹੀਂ ਦਿਖਾਈ ਜਾ ਰਹੀ।
ਨਹੀਂ ਡਾਕਟਰ ਸਾਹਿਬ, ਇਹਨਾਂ ਜਥੇਬੰਦੀਆਂ ਨੇ ਨਾ, ਜਿਵੇਂ ਰਾਜੇਵਾਲ ਸਾਹਿਬ ਹੋਰਾਂ ਦਾ ਇੱਕ ਪ੍ਰੋਗਰਾਮ ਸੀ ਪਾਣੀਆਂ ਦੇ ਮੋਰਚਾ, ਚੰਡੀਗੜ੍ਹ ਲਾਉਣਾ ਸੀ ਉਹਨਾਂ ਨੇ, ਉਹਨਾਂ ਨੇ ਉਹ ਰੋਕ ਲਿਆ। ਹੁਣ ਇਦਾਂ ਹੀ ਉਗਰਾਹਾਂ ਸਾਹਿਬ ਦੇ ਵੀ ਕੁਝ ਪ੍ਰੋਗਰਾਮ ਸਨ ਇਸ ਤੋਂ ਪਹਿਲਾਂ, ਉਹਨਾਂ ਨੇ ਰੋਕ ਲਿਆ। ਚਲੋ ਹਮਾਇਤ ਦੇ ਵਿੱਚ ਆਏ ਨੇ, ਜਿਵੇਂ ਭਾਜਪਾ ਦੇ ਆਗੂਆਂ ਦੇ ਘਰਾਂ ਅੱਗੇ ਰੋਸ ਪ੍ਰਦਰਸ਼ਨ ਕਰਨੇ, ਟੋਲ ਪਲਾਜ਼ੇ ਬੰਦ ਕਰਨੇ, ਕਿਉਂਕਿ ਇਹ ਜਿਹੜੀ ਇਹ SKM ਸਿਆਸੀ ਗੈਰ ਸਿਆਸੀ ਦੀ ਹਮਾਇਤ ਦੇ ਵਿੱਚ ਜਿਹੜਾ Delhi ਕੂਚ ਪ੍ਰੋਗਰਾਮ ਹੈ, ਜਿਹਦੇ ਮਤਲਬ ਕਿ ਸਰਕਾਰ ਵੱਲੋਂ ਧੱਕਾਸ਼ਾਹੀ ਕੀਤੀ ਗਈ ਹੈ, ਹਮਾਇਤ ਬਿਲਕੁਲ ਵਾਜਬ ਹੈ। ਪਰ ਇਸ ਹਮਾਇਤ ਦੇ ਵਿੱਚੋਂ ਇੱਕ ਟਰੈਕਟਰ ਮਾਰਚ ਉੱਤੇ ਆਪਾਂ ਸਾਰਾ ਫੋਕਸ ਕਰ ਰਹੇ ਹਾਂ। ਛੱਬੀ ਤਰੀਕ ਨੂੰ SKM ਸਿਆਸੀ ਵੱਲੋਂ ਜਿਹੜਾ ਟਰੈਕਟਰ ਮਾਰਚ ਰੱਖਿਆ ਗਿਆ, ਉਹਦੇ ਨਾਲ ਟਰੈਕਟਰ ਵੰਡੇ ਜਾਣਗੇ। ਕਿਸਾਨਾਂ ਦਾ ਜਦੋਂ ਪ੍ਰੋਗਰਾਮ ਹੀ ਵੰਡਿਆ ਗਿਆ ਤਾਂ ਫਿਰ ਨੈਚੁਰਲੀ ਇੱਕ ਜਿਹੜਾ ਇਹ ਸਾਰ ਦੋਨਾਂ ਦਾ ਪ੍ਰੋਗਰਾਮ ਕਮਜ਼ੋਰ ਕਮਜ਼ੋਰ ਪੈ ਸਕਦਾ। ਉੱਪਰ ਸਰਕਾਰ ਧਿਆਨ ਰੱਖ ਕੇ ਬੈਠੀ ਹੈ, ਇਲੈਕਸ਼ਨ ਨੇੜੇ ਹੈ ਜੀ।
ਭਿੰਡਰ ਸਾਹਿਬ, ਜਿਸ ਤਰ੍ਹਾਂ ਮੈਂ ਇੱਕ ਵਾਰ ਫੇਰ ਕਹਿਣਾ ਵੀ ਜੋ ਛੱਬੀ ਜਨਵਰੀ ਵੀਹ ਸੌ ਇੱਕੀ ਨੂੰ ਘਟਨਾਵਾਂ ਵਾਪਰੀਆਂ ਸੀ, ਬਿਲਕੁਲ ਉਹ ਪ੍ਰਸਥਿਤੀਆਂ ਹੁਣ ਉਤਪੰਨ ਹੋ ਰਹੀਆਂ ਨੇਗੀਆਂ। ਕਿਸਾਨੀ ਜਥੇਬੰਦੀ ਦੇ ਵਿੱਚ ਇੱਕ ਦੂਸਰੇ ਪ੍ਰਤੀ ਬੇਵਿਸ਼ਵਾਸੀ ਪੈਦਾ ਹੋਈ ਹੋਈ ਹੈ, ਪਰੰਤੂ ਜਿਸ ਤਰ੍ਹਾਂ ਕਿ ਰਕੇਸ਼ ਟਿਕੈਤ ਨੇ ਕ੍ਰਿਸ਼ਮਾਈ ਨੀਤੀਆਂ ਦੇ ਨਾਲ ਦੁਬਾਰਾ ਸੰਘਰਸ਼ ਨੂੰ ਉਠਾ ਲਿਆ ਸੀ, ਉਸ ਤਰ੍ਹਾਂ ਹੀ ਹੁਣ ਜ਼ਰੂਰਤ ਹੈ ਕੋਈ ਅਜਿਹਾ ਜਿਹੜਾ ਲੀਡਰ ਹੋਵੇ, ਸਿਆਸੀ ਲੀਡਰਸ਼ਿਪ ਜਿਹੜਾ ਕਿ ਕਿਸਾਨਾਂ ਦਾ ਲੀਡਰ ਹੋਵੇ, ਜਿਹੜਾ ਕਿ ਹੁਣ ਇਸ ਸੰਕਟ ਦੇ ਵਿੱਚੋਂ, ਸੰਕਟ ਦੀ ਘੜੀ ਹੈ ਜਿਹੜੀ ਕਿਸਾਨੀ ਸੰਘਰਸ਼ ਦੀ ਹੈ, ਇਹਨਾਂ ਨੂੰ
ਬਿਲਕੁਲ ਬਿਲਕੁਲ ਸੰਕਟ ਨੇ, ਇਹੀ ਤਾਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਇਹ ਸਿਆਸਤ ਗੈਰ ਸਿਆਸਤ ਦੇ ਵਿੱਚ ਪਏ ਹੋਏ ਨੇ ਤੇ ਕਿਸਾਨੀ ਸੰਕਟ ਦੇ ਵਿੱਚ ਹੈ ਜੀ।
ਤੇ ਇਸ ਸੰਘਰਸ਼ ਨੂੰ ਕੱਢ ਕੇ Delhi ਸਰਕਾਰ ਦੇ ਖਿਲਾਫ ਆਪਣੀ ਲਾਮਬੰਦੀ ਕਰਨ ਦੇ ਵੱਲ ਨੂੰ ਵਧਣ, ਤਾਂ ਜੋ ਕਿਸਾਨ ਆਪਣੇ ਨਤੀਜਿਆਂ ਤੇ ਪਹੁੰਚ ਸਕਣ, ਆਪਣੇ ਗੋਲ ਨੂੰ ਪ੍ਰਾਪਤ ਕਰ ਸਕਣ, ਆਪਣੇ ਜਿਹੜੇ ਸੰਘਰਸ਼ ਆ ਉਹਨੂੰ ਸਿਖਰ ਤੇ ਪਹੁੰਚਾ ਸਕਣ। ਇਹਦੇ ਲਈ ਲੋੜ ਕਿਸਾਨਾਂ ਨੂੰ ਆਪਣੇ ਅੰਤਰ ਝਾਤ ਮਾਰ ਕੇ ਇੱਕ ਇਸ ਤਰ੍ਹਾਂ ਦੀ ਲੀਡਰਸ਼ਿਪ ਲਿਆਉਣ ਦੀ ਜ਼ਰੂਰਤ ਹੈ, ਬਜਾਏ ਕਿ ਨਿੱਜੀ ਹਿੱਤਾਂ ਦੇ ਲਈ ਜਾਂ ਆਪੋ ਆਪਣੇ ਹਿੱਤਾਂ ਦੇ ਲਈ, ਜਿਹੜਾ ਕਿ ਪਹਿਲਾਂ ਹੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਇਸ ਤਰ੍ਹਾਂ ਦੇ ਵਿੱਚ ਜਿਵੇਂ ਕਿ ਖਨੌਰੀ ਬਾਰਡਰ ਦੇ ਉੱਪਰ ਜ਼ਬਰ ਕੀਤਾ ਗਿਆ, ਸਰਕਾਰੀ ਧਿਰ ਦੇ ਵੱਲੋਂ ਕੀਤਾ ਗਿਆ, ਕਿਸਾਨਾਂ ਦੇ ਟਰੈਕਟਰ ਤੋੜੇ ਗਏ ਨੇ, ਕਿਸਾਨਾਂ ਨੂੰ ਕੁੱਟਮਾਰ ਕੀਤੀ ਗਈ ਹੈ,
ਹੂੰ ਤੀਹ ਪੈਂਤੀ ਟਰੈਕਟਰ ਕਾਰਾਂ ਬਿਲਕੁਲ ਭੰਨ ਦਿੱਤੇ ਗਏ ਨੇ।
ਬਹੁਤ ਬੁਰੀ ਤਰ੍ਹਾਂ ਉਹਨਾਂ ਦੇ ਨਾਲ ਕੀਤਾ ਗਿਆ। ਕਿਉਂਕਿ ਜਦੋਂ
ਖਨੌਰੀ ਬਾਰਡਰ ਦੀ ਕਿਸਾਨ ਧਿਰ ਦਾ ਇੱਕ ਸ਼ਿਕਵਾ ਇਹ ਵੀ ਹੈ ਕਿ ਜਿੱਥੇ ਪੁਲਿਸ ਨੇ ਉਹ ਸਾਰਾ ਕੁਝ ਕੀਤਾ, ਕਿਸਾਨ ਇੱਕ ਸ਼ਹੀਦ ਵੀ ਹੋਇਆ, ਉੱਥੇ ਕੁਝ ਸਿਵਲੀਅਨ ਲੋਕ ਵੀ ਉਹਨਾਂ ਦੇ ਨਾਲ ਆਏ ਜਿਨ੍ਹਾਂ ਨੇ ਉਹ ਭੰਨ ਤੋੜ ਕੀਤੀ ਟਰੈਕਟਰਾਂ ਦੀ। ਕੁਝ ਉਹਨਾਂ ਚੋਂ ਵਰਦੀਧਾਰੀ ਸਨ, ਕੁਝ ਗੈਰ ਵਰਦੀਧਾਰੀ, ਅਜਿਹਾ ਉਹਨਾਂ ਦਾ ਸ਼ਿਕਵਾ ਹੈ ਜੀ।
ਭਿੰਡਰ ਸਾਹਿਬ, ਇਹ ਜਦੋਂ ਸੰਘਰਸ਼ ਚੱਲਦਾ ਉਦੋਂ ਵੀ ਹੁੰਦਾ ਹੈਗਾ। ਜਦੋਂ ਛੱਬੀ ਜਨਵਰੀ ਨੂੰ ਫੇਰ ਲਾਲ ਕਿਲੇ ਦੇ ਵੱਲ ਨੂੰ ਜਾ ਰਹੇ ਸੀ, ਉਦੋਂ ਕੁਝ ਟਰੈਕਟਰ ਮੁੜ ਰਹੇ ਸਨ Haryana ਦੇ ਵਿੱਚ ਹੀ, ਉਹਨਾਂ ਦੇ ਉੱਪਰ ਲੰਗਰ ਵਾਲੀਆਂ ਟਰਾਲੀਆਂ ਦੇ ਉੱਪਰ ਰੋੜੇਬਾਜ਼ੀ ਕੀਤੀ ਗਈ ਸੀ, ਪੱਥਰਬਾਜ਼ੀ ਕੀਤੀ ਗਈ ਸੀ। ਇਸੇ ਤਰ੍ਹਾਂ ਜਦੋਂ ਟਿਕੈਤ ਸਾਹਿਬ ਦੇ ਜਿੱਥੇ ਉਹਨਾਂ ਨੇ ਆਪਣਾ ਲਾਇਆ ਹੋਇਆ ਸੀ, ਉਹਨਾਂ ਦੇ ਆਲੇ ਦੁਆਲੇ ਵੀ ਕੁਝ ਗੈਰ ਸਿਆਸੀ ਤੇ ਇਸ ਤਰ੍ਹਾਂ ਦੇ ਕਾਰਜਕਰਮੀ ਹੈ।
ਹਾਂ ਬਿਲਕੁਲ ਡਾਕਟਰ ਸਾਹਿਬ, ਬਿਲਕੁਲ ਬਿਲਕੁਲ ਅਜਿਹੀਆਂ ਘਟਨਾਵਾਂ ਸੀਗੀਆਂ। ਛੱਬੀ ਜਨਵਰੀ ਨੂੰ ਮੈਂ ਤੇ ਪਟਿਆਲਾ ਦਾ ਮੀਡੀਆ, ਅਸੀਂ ਪੰਜ ਛੇ ਜਾਣੇ ਆਈਟੀਓ ਬਾਰਡਰ ਉੱਤੇ ਸੀ ਤੇ ਅਸੀਂ ਉੱਥੇ ਜਿਹੜਾ ਸਾਰਾ ਸੀਨ ਦੇਖਿਆ ਜਿੱਥੇ ਉੱਤਰਾਖੰਡ, ਰਾਜਸਥਾਨ, ਯੂਪੀ ਦੇ ਜਿਹੜੇ ਕਿਸਾਨ ਤੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਬੱਚੇ, ਬੱਚੀਆਂ, ਲੜਕੀਆਂ, ਜਨਾਨੀਆਂ ਉਹ ਸ਼ਾਮਲ ਸਨ। ਤਾਂ ਆਈਟੀਓ ਬਾਰਡਰ ਉੱਤੇ ਅਸੀਂ ਦੋ ਤਿੰਨ ਘੰਟੇ ਉਹ ਭਿੜਦੇ ਵੇਖੇ ਗਏ। ਅਖੀਰ ਨੂੰ ਕਿਉਂਕਿ ਲੱਖ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹ ਕਿਸਾਨ ਸਨ ਤੇ ਉਹਨਾਂ ਨੇ ਬੈਰੀਕੇਟਿੰਗ ਜਿਹੜੀ ਬਹੁਤ ਵੱਡੀ ਲਗਾਈ ਗਈ ਸੀ ਡੇਢ ਦੋ ਘੰਟੇ, ਹਾਲਾਂਕਿ ਕਿਸਾਨਾਂ ਉੱਤੇ ਪੁਲਿਸ ਵੱਲੋਂ ਵੀ ਵੱਡਾ ਬਲ ਜੋਸ਼ ਵਿਖਾਇਆ ਗਿਆ, ਤਸ਼ੱਦਦ ਹੋਇਆ, ਪਰੰਤੂ ਉਹਨਾਂ ਨੇ ਆਈਟੀਓ ਬਾਰਡਰ ਬੜੀ ਮੁਸ਼ਕਲ ਨਾਲ ਤੋੜਿਆ, ਅਸੀਂ ਸਾਰਾ ਉਹਨੂੰ ਕਵਰ ਵੀ ਕੀਤਾ। ਤਾਂ ਉਸ ਤੋਂ ਬਾਅਦ ਜਦੋਂ ਉਹ ਕਿਸਾਨ, ਅਸੀਂ Delhi ਵਾਲੇ ਮੀਡੀਆ ਨੂੰ ਪੁੱਛਿਆ ਕਿ ਹੁਣ ਇਹ ਕਿੱਧਰ ਜਾਣਗੇ, ਉਹ ਕਹਿੰਦੇ ਵੀ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਸੀ ਲਾਲ ਕਿਲੇ ਦਾ ਲੀਡਰਸ਼ਿਪ ਨੇ, SKM ਨੇ, ਉੱਧਰ ਹੀ ਜਾਣਗੇ। ਤਾਂ ਉਸ ਤੋਂ ਬਾਅਦ ਜਦੋਂ ਅਸੀਂ Punjab ਭਵਨ ਆਏ, ਸਾਨੂੰ ਘੰਟਾ ਕੁ ਲੱਗਿਆ, ਤਾਂ ਇਹ ਸਾਰਾ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਕਿਸਾਨ ਜਿਹੜੇ ਗਾਜ਼ੀਪੁਰ ਬਾਰਡਰ ਤੋਂ ਇੱਧਰ ਨੂੰ ਵਧੇ ਤਾਂ ਉਹ ਲਾਲ ਕਿਲੇ ਤੇ ਪਹੁੰਚ ਚੁੱਕੇ ਸਨ। ਪਹਿਲਾਂ ਉਹਨਾਂ ਨੇ ਇੱਥੇ ਆਰਾਮ ਕੀਤਾ, ਇਸ ਤੋਂ ਬਾਅਦ ਅਗਲੀਆਂ ਜਿਹੜੀਆਂ ਘਟਨਾਵਾਂ, ਚਲੋ ਖੈਰ ਉਹ ਹੁਣ ਪੁਰਾਣੀਆਂ ਨੇ, ਆਪਾਂ ਅਜੋਕੇ ਕਿਸਾਨ ਮਾਹੌਲ ਉੱਤੇ ਕਿਸਾਨ ਸੰਘਰਸ਼ ਦੀ ਗੱਲ ਕਰ ਰਹੇ ਹਾਂ। ਡਾਕਟਰ ਸਾਹਿਬ, ਇਹ ਹੁਣ ਕੀ ਸਮਝਦੇ ਹਾਂ ਕਿ ਜਿਹੜਾ ਅਜੋਕਾ ਕਿਸਾਨ ਸੰਘਰਸ਼ ਹੈ ਇਹ ਤਾਂ ਵੰਡਿਆ ਜਾ ਰਿਹਾ ਹੈ, ਪ੍ਰੋਗਰਾਮ ਵੰਡ ਕੇ ਦਿੱਤੇ ਜਾ ਰਹੇ ਨੇ, ਲੀਡਰਸ਼ਿਪ ਵੰਡ ਚੁੱਕੀ ਹੈ, ਤੇ ਜੇਕਰ ਆਪਾਂ ਦੇਖੀਏ SKM ਗੈਰ ਸਿਆਸੀ ਜਾਂ Kisan Morcha ਜਿਹੜਾ Delhi ਕਿਸਾਨ ਜਿਹੜਾ ਪ੍ਰੋਗਰਾਮ ਜਿੰਨਾ ਦਿੱਤਾ ਹੋਇਆ, ਉਹਨਾਂ ਵੱਲੋਂ ਵੀ ਖੁੱਲ੍ਹ ਕੇ ਹਾਲੇ ਦੂਜੀਆਂ ਧਿਰਾਂ ਨੂੰ ਸੱਦਾ ਨਹੀਂ ਦਿੱਤਾ ਜਾ ਰਿਹਾ ਵੀ ਆਜੋ ਭਰਾਵੋ ਅਸੀਂ ਸੰਕਟ 'ਚ ਹਾਂ। ਉਹ ਵੀ ਬਸ ਟੇਢੀਆਂ ਮੇਢੀਆਂ ਗੱਲਾਂ ਦੇ ਵਿੱਚ ਹੀ ਨੇ, ਜਿਵੇਂ ਸਾਰਾ ਕੁਝ ਸਿਆਸਤ ਵਿੱਚ ਹੀ ਮਤਲਬ ਲਿਪਟ ਕੇ ਸਾਹਮਣੇ ਆ ਰਿਹਾ ਜੀ।
ਪਿੰਡਰ ਸਾਹਿਬ, ਇਹਦੇ ਲਈ ਆਪਣੇ ਹਿੱਤਾਂ ਨੂੰ ਛੱਡ ਕੇ ਕਿਸਾਨੀ ਦੇ ਹਿੱਤਾਂ ਦੇ ਲਈ ਪਹਿਲ ਕਰਨ ਦੀ ਜ਼ਰੂਰਤ ਹੈ। ਦੋਨੇ ਧਿਰਾਂ ਨੂੰ ਅੱਗੇ ਅੱਗੇ ਅੱਗਾ ਵਧਣ ਦੀ ਜ਼ਰੂਰਤ ਹੈ ਤਾਂ ਜੋ ਸੰਘਰਸ਼ ਨੂੰ ਅੱਗੇ ਵਧਾਇਆ ਜਾ ਸਕੇ। ਜਿਸ ਤਰ੍ਹਾਂ ਕਿ ਸਰਕਾਰੀ ਤੰਤਰ ਹੈ ਉਹ ਲਾਜ਼ਮੀ ਹੈ, ਉਹਦਾ ਜ਼ੋਰ ਪੂਰਾ ਹੁੰਦਾ ਵੀ ਇਸ ਸੰਘਰਸ਼ ਨੂੰ ਫੇਲ ਕੀਤਾ ਜਾਵੇ, ਕਿਸੇ ਤਰ੍ਹਾਂ ਇਹਨਾਂ ਦੇ ਵਿੱਚ ਆਪਸੀ ਫੁੱਟ ਨੂੰ ਹੋਰ ਵਧਾਇਆ ਜਾਵੇ। ਇਹ ਲਾਜ਼ਮੀ ਹੁੰਦਾ ਜਦੋਂ ਵੀ ਕੋਈ ਸੰਘਰਸ਼ ਚੱਲਦਾ ਤਾਂ ਸਰਕਾਰ,
ਨੈਚੁਰਲੀ ਸਰਕਾਰ ਸਦਾ ਧਿਰ ਨਹੀਂ ਨਾ ਚਾਹੇਗੀ ਵੀ ਕਦੇ ਵੀ ਕੋਈ ਕੋਈ ਵਰਗ ਸੰਘਰਸ਼ ਕਰੇ। ਉਹ ਕਹਿੰਦੇ ਵੀ ਠੀਕ ਹੈ, ਜੋ ਅਸੀਂ ਦੇ ਰਹੇ ਹਾਂ ਤੁਸੀਂ ਸਬਰ ਕਰੋ,
ਪਰ
ਉਹ ਤਾਂ ਲਾਰੇ ਲੱਪੇ ਲਾਉਂਦੀ ਸਰਕਾਰ, ਹਰ ਸੱਤਾ ਧਿਰ ਦਾ ਇੱਕ ਨਿਜ਼ਾਮ ਅਜਿਹਾ ਹੀ ਹੁੰਦਾ ਜੀ।
ਪਰ ਜਿੱਥੋਂ ਤੱਕ ਲੱਗਦਾ ਪਿਛਲਾ ਜੇ ਇਹਨਾਂ ਦਾ ਪਿਛੋਕੜ ਦੇਖਿਆ ਜਾਵੇ ਕਿਸਾਨ ਜਥੇਬੰਦੀਆਂ ਦਾ, ਕਿਸਾਨ ਲੀਡਰਸ਼ਿਪ ਦਾ, ਇਹ ਇਹ ਲੱਗਦਾ ਵੀ ਇਹ ਆਪਣੇ ਆਪ ਨੂੰ ਮੰਥਨ ਕਰਕੇ, ਚਿੰਤਨ ਕਰਕੇ ਆਪਣੇ ਜਿਹੜੇ ਸੰਘਰਸ਼ ਨੂੰ ਅੱਗੇ ਜ਼ਰੂਰ ਵਧਾਉਣਗੇ। ਨਹੀਂ ਤਾਂ ਜੇਕਰ ਇਸ ਤਰ੍ਹਾਂ ਸੰਘਰਸ਼ ਵੰਡਿਆ ਗਿਆ ਤਾਂ ਸੰਘਰਸ਼ ਦਾ ਕੋਈ ਮਨੋਰਥ ਨਹੀਂ ਰਹਿਣਾ ਤੇ ਕਿਸਾਨ।
ਹਾਂ ਬਿਲਕੁਲ, ਜਿਹੜੀਆਂ ਕਿਸਾਨੀ ਮੰਗਾਂ ਨੇ ਜਾਂ ਮਸਲੇ ਨੇ ਨਾ, ਉਹ ਕਿਸਾਨਾਂ ਨੂੰ ਭਾਵੇਂ ਕਿਹੜੀ ਜਥੇਬੰਦੀ ਏ ਬੀ ਸੀ ਡੀ, ਉਹਨਾਂ ਨੂੰ ਸੜਕਾਂ ਤੇ ਉਤਰਨਾ ਹੀ ਪੈਣਾ। ਲੀਡਰਸ਼ਿਪ ਨੂੰ ਜਿਹੜੀ ਆਪਣੇ ਵਰਕਰਾਂ ਲਈ, ਆਪਣੇ ਕਾਰਕੁਨਾਂ ਲਈ, ਆਪਣੇ ਕੇਡਰ ਲਈ ਪ੍ਰੋਗਰਾਮ ਦੇਣੇ ਹੀ ਪੈਣੇ ਨੇ। ਜੇਕਰ ਅੱਜ ਕੋਈ ਧਿਰ ਸੜਕ ਉੱਤੇ ਘਿਰ ਗਈ, ਫਸ ਗਈ, ਤਾਂ ਦੂਜੀ ਧਿਰ ਨੂੰ ਉਹਦੀ ਹਮਾਇਤ ਦੇ ਵਿੱਚ ਖੁੱਲ੍ਹ ਕੇ ਆਉਣ ਦੀ ਲੋੜ ਹੈ, ਨਾ ਕਿ ਕੋਈ ਸ਼ਰੀਕੇਬਾਜ਼ੀ ਵਿਖਾਉਣ ਦੀ, ਕੋਈ ਹੋਰ ਤਰ੍ਹਾਂ ਦਾ ਪ੍ਰੋਗਰਾਮ ਦੇਣ ਦੀ ਕਿ ਜਿਹੜਾ ਟਰੈਕਟਰ ਕੂਚ ਪ੍ਰੋਗਰਾਮ ਹੈ ਉਹ ਤਾਰਪੀਡੋ 'ਚ ਆ ਜਾਏ। ਅਜਿਹਾ ਤਰ੍ਹਾਂ ਦਾ ਕੋਈ ਸਵਾਲ ਉੱਠੇ, ਸਵਾਲ ਹੀ ਕਿਉਂ ਉੱਠੇ? ਜੀ ਡਾਕਟਰ ਸਾਹਿਬ।
ਅੱਜ ਲੋੜ ਹੈ ਚੱਲ ਰਹੇ ਸੰਘਰਸ਼ ਨੂੰ ਸਾਬੋਟੇਜ ਕਰਨ ਦੀ ਬਜਾਏ ਇਸ ਨੂੰ ਹੋਰ ਮਜ਼ਬੂਤ ਕਰਨ ਦੀ ਜ਼ਰੂਰਤ ਹੈ ਤੇ ਮਿਲ ਬੈਠ ਕੇ ਇੱਕ ਅਜਿਹਾ ਪ੍ਰੋਗਰਾਮ ਉਲੀਕਿਆ ਜਾਵੇ ਜਿਹਦੇ ਨਾਲ ਕਿਸਾਨੀ ਮੰਗਾਂ ਦੀ ਪ੍ਰਾਪਤੀ ਹੋ ਸਕੇ ਅਤੇ ਕਿਸਾਨਾਂ ਨੂੰ ਇਸ ਸੰਕਟ ਦੇ ਵਿੱਚੋਂ ਨਿਕਲਿਆ ਕੱਢਿਆ ਜਾ ਸਕੇ। ਅਗਰ ਅਜਿਹਾ ਨਹੀਂ ਕੀਤਾ ਜਾਂਦਾ, ਜੇ ਸੰਘਰਸ਼ ਫੇਲ ਹੋ ਜਾਂਦਾ, ਤਾਂ Punjab ਕੀ ਸਮੁੱਚੇ ਕਿਸਾਨੀ ਵਰਗ ਦੇ ਵਿੱਚ ਬਹੁਤ ਵੱਡੀ ਨਿਰਾਸ਼ਤਾ ਫੈਲੇਗੀ ਅਤੇ ਕਿਸਾਨ ਜਿਹੜਾ ਕਿ ਪਹਿਲਾਂ ਹੀ ਬਹੁਤ ਬੁਰੀ ਤਰ੍ਹਾਂ ਘਿਰਿਆ ਹੋਇਆ, ਉਸ ਦੇ ਦੁਬਾਰਾ ਉੱਠਣ ਦੀਆਂ ਸੰਭਾਵਨਾਵਾਂ ਬੜੀਆਂ ਘੱਟ ਪੈ ਜਾਣਗੀਆਂ। ਇਹਦੇ ਨਾਲ ਜੇਕਰ ਕਿਸਾਨ ਨਹੀਂ ਸੰਘਰਸ਼ ਫੇਲ ਹੁੰਦਾ ਤਾਂ ਲੀਡਰਸ਼ਿਪ ਵੀ ਆਪਣੇ ਆਪ ਫੇਲ ਹੁੰਦੀ ਹੈ। ਇਹਦੇ ਲਈ ਲੀਡਰਾਂ ਨੂੰ ਵੱਡਾ ਦਿਲ ਦਿਖਾ ਕੇ ਆਪਣੇ ਪ੍ਰੋਗਰਾਮ ਨੂੰ ਅੱਗੇ ਵਧਾਉਣ ਦੀ ਜ਼ਰੂਰਤ ਹੈ, ਨਾ ਕਿ ਆਪਣੀਆਂ ਛੋਟੀਆਂ-ਛੋਟੀਆਂ ਉਸ ਦੀਆਂ ਜਿਹੜੇ ਫਾਇਦੇ ਨੇ ਜਾਂ ਆਪਣੀ ਜਥੇਬੰਦੀ ਦੇ ਫਾਇਦੇ ਨੇ, ਇਸ ਪੱਖ ਤੋਂ ਉੱਪਰ ਉੱਠ ਕੇ ਵਡੇਰੇ ਹਿੱਤਾਂ ਦੇ ਲਈ ਕਾਰਜ ਕਰਨ ਦੀ ਜ਼ਰੂਰਤ ਹੈ। ਜੀ ਪੰਡਰ ਸਾਹਿਬ।
ਬਿਲਕੁਲ, ਉਧਰ ਜਿਹੜੇ ਖਨੌਰੀ ਬਾਰਡਰ ਤੇ ਸ਼ਹੀਦ ਹੋਇਆ ਕੱਲ ਕਿਸਾਨ, ਨੌਜਵਾਨ ਕਿਸਾਨ ਸ਼ੁਭਕਰਮਨ ਸਿੰਘ, ਉਹਦੇ ਲਈ ਜਥੇਬੰਦੀਆਂ ਨੇ ਕਹਿ ਲਈਏ ਕਿ SKM ਗੈਰ ਸਿਆਸੀ ਕਿਸਾਨ ਮਜ਼ਦੂਰ ਮੋਰਚਾ, ਉਹਨਾਂ ਨੇ ਕਿਹਾ ਕਿ ਸ਼ਹੀਦ ਦਾ ਦਰਜਾ Punjab ਸਰਕਾਰ ਦੇਵੇ। ਹੁਣ ਅੱਗੇ ਵੇਖਣਾ ਹੋਵੇਗਾ ਕਿ ਸਰਕਾਰ ਉਸ ਉੱਤੇ ਕਦੋਂ ਫੈਸਲੇ ਤੇ ਮਤਲਬ ਖਰੀ ਉਤਰਦੀ ਹੈ। ਦੂਜੇ ਬੰਨੇ SKM ਨੇ ਵੀ ਉਸ ਸ਼ਹੀਦ ਕਿਸਾਨ ਪ੍ਰਤੀ ਇੱਕ ਕਰੋੜ ਰੁਪਈਆ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜਾ ਸ਼ਹਾਦਤ ਦਿੱਤੀ ਗਈ ਹੈ, ਸ਼ਹੀਦੀ ਦਰਜਾ ਵੀ ਦਿੱਤਾ ਜਾਵੇ ਤੇ ਨਾਲ ਮਾਇਕ ਮਦਦ ਜਿਹੜੀ ਬਣਦੀ ਹੈ ਸ਼ਹੀਦ ਨੂੰ ਉਹ ਦੇਣੀ ਚਾਹੀਦੀ ਹੈ। ਜੀ
ਬਿਲਕੁਲ, ਕਿਉਂਕਿ ਇੱਕ ਨੌਜਵਾਨ, ਇੱਕ ਘਰ ਦਾ ਚਿਰਾਗ, ਕੱਲਾ ਕੱਲਾ ਬੱਚਾ ਚਲਿਆ ਜਾਣਾ ਬਹੁਤ ਵੱਡਾ, ਉਹਦੀ ਪੂਰਤੀ ਨਹੀਂ ਹੋ ਸਕਦੀ। ਇਹਦੇ ਲਈ ਠੀਕ ਹੈ ਕਿਸਾਨ ਜਥੇਬੰਦੀਆਂ ਮੰਗ ਕੀਤੀ ਅੱਗੇ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਕੋਈ ਆਰਥਿਕ ਭਰਪਾਈ ਵੀ ਕੀਤੀ ਜਾਵੇ। ਇਹਦੇ ਲਈ ਸਰਕਾਰ ਨੂੰ ਦੇਖਣਾ ਬਣਦਾ ਤੇ ਸਰਕਾਰ ਆਪਣੇ ਤੌਰ ਤੇ ਕਿਸ ਤਰ੍ਹਾਂ ਕਾਰਜ ਕਰਦੀ ਹੈ, ਇਹ ਤਾਂ ਸਰਕਾਰ ਦੇ ਕਾਰਜ ਖੇਤਰ ਦੇ ਵਿੱਚ ਆਉਂਦਾ। ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਵੀ ਸਰਕਾਰ ਇਸ ਪ੍ਰਤੀ ਕੀ ਦ੍ਰਿਸ਼ਟੀਕੋਣ ਜਾਂ ਕੀ ਨਜ਼ਰੀਆ।
ਹੂੰ ਹਾਂ ਹਾਂ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਨਾਲ ਇੱਕ ਵੱਡੀ ਗੱਲ ਇਹ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਜਿਨ੍ਹਾਂ ਨੇ ਸੰਘਰਸ਼ ਪਿਛਲੇ ਸਮੇਂ ਤੋਂ ਵਿੱਢਿਆ ਹੋਇਆ ਹੈ, ਪਹਿਲਾਂ Delhi Kisan Andolan, ਉਹਦਾ ਹੁਣ ਅਗਲਾ ਪਾਰਟ ਹੈ, ਕਿਉਂਕਿ ਰਹਿੰਦੀਆਂ ਮੰਗਾਂ ਉੱਤੇ ਜਿਹੜੇ ਮਸਲੇ ਨੇ ਉਹ ਸਾਰਾ ਕੁਝ ਉਵੇਂ ਦਾ ਉਵੇਂ ਹੀ ਹੈ, ਮੰਗਾਂ ਸੇਮ ਨੇ ਤੇ ਕਿਸਾਨ ਜਥੇਬੰਦੀਆਂ ਵੀ ਸੇਮ ਨੇ, ਪਰ ਹੁਣ ਜਿਹੜੇ ਰਾਹ ਵੱਖ ਵੱਖੋ ਵੱਖ ਨੇ। ਜਿਵੇਂ ਕਿ ਤੁਸੀਂ ਇੱਕ ਪਹਿਲਾਂ ਕਿਹਾ ਕਿ ਕੋਈ ਅਜਿਹਾ ਵੱਡਾ ਕਿਸਾਨ ਆਗੂ, ਸੰਜੀਦਗੀ ਧਿਰ ਉੱਠੇ ਕਿ ਪਹਿਲਾਂ ਕਿਸਾਨਾਂ ਦੇ ਵਿੱਚ ਏਕਤਾ ਕਰਵਾਏ, ਕਿਉਂਕਿ ਆਮ ਕਿਸਾਨ ਜਿਹੜਾ ਆਮ ਜਜ਼ਬਾਤ ਨਾਲ ਜੁੜਿਆ ਇਹਨਾਂ ਅੰਦੋਲਨਾਂ ਦੇ ਨਾਲ, ਉਹਨੂੰ ਵੀ ਜਿਹੜੀ ਇਹ ਵਿਚਲੀ ਲਕੀਰ ਉਹ ਬੜੀ ਚੁੱਭਵੀਂ ਲੱਗ ਰਹੀ ਹੈ। ਖੈਰ, ਹੁਣ ਅੱਗੇ ਦੇਖਦੇ ਹਾਂ ਕਿ ਕਿਸਾਨ ਜਥੇਬੰਦੀਆਂ ਅਗਲੇ ਸਮੇਂ ਕਿਸ ਤਰ੍ਹਾਂ ਦਾ ਏਕਾ ਕਰਦੀਆਂ ਨੇ, ਕਿਉਂਕਿ ਏਕੇ ਬਿਨਾਂ ਕਿਸਾਨ ਦਾ ਗੁਜ਼ਾਰਾ ਨਹੀਂ, ਮੰਗਾਂ ਵੱਡੀਆਂ ਨੇ, ਹਾਕਮ ਡਾਢਾ ਹੈ। ਸੋ ਡਾਕਟਰ ਸਾਹਿਬ, ਤੁਸੀਂ ਇਹ ਸਾਰੇ ਮਸਲੇ ਉੱਤੇ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
E mission Punjabi.